ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy 'ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਗੁਰਮਤਿ ਕਾਵਿ ਦੀ ਤੀਜੀ ਕਲਾਸ। ਓਕੇ, ਇਹ ਤੋਂ ਪਹਿਲਾਂ ਦੋ ਕਲਾਸਾਂ ਤੁਸੀਂ ਦੇਖੀਆਂ ਵੀ ਹੋਣਗੀਆਂ, ਨੋਟਸ ਵੀ ਬਣਾਏ ਹੋਣਗੇ ਤੇ ਰਿਵੀਜ਼ਨ ਵੀ ਕੀਤੀ ਹੋਊਗੀ, ਮੈਨੂੰ ਯਕੀਨ ਆ। ਓਕੇ, ਤਾਂ ਜੇ ਕੋਈ ਪੁੱਤ ਡਾਊਟ ਹੁੰਦਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਕਿ ਮਤਲਬ ਕਈ ਵਾਰੀ ਨਾ ਰਿਕਾਰਡਿੰਗ ਦੇ ਵਿੱਚ ਕੋਈ ਗਲਤੀ ਵੀ ਹੋ ਜਾਂਦੀ ਆ ਤੇ ਜਾਂ ਕੁਝ ਵੀ ਹੁੰਦਾ ਤਾਂ ਕਮੈਂਟ ਕਰਿਆ ਕਰੋ। ਕਮੈਂਟ ਅਸੀਂ ਦੇਖਦੇ ਹਾਂ ਤਾਂ ਅਸੀਂ ਜ਼ਰੂਰ ਮਤਲਬ ਆਨਸਰ ਕਰਦੇ ਹਾਂ ਉਹਦਾ, ਠੀਕ ਆ। ਤੇ ਅੱਜ ਦਾ ਸਾਡੀ ਜਿਹੜੀ ਕਲਾਸ ਆ, ਇਹ ਹੈਗੀ ਗੁਰਮਤਿ ਕਾਵਿ ਤੇ ਗੁਰਮਤਿ ਕਾਵਿ ਦੇ ਵਿੱਚ ਵੀ ਕੀ ਸਾਡੇ ਸੈਕਿੰਡ ਗੁਰੂ, ਕਿਹੜੇ ਗੁਰੂ? ਗੁਰੂ ਅੰਗਦ ਦੇਵ ਜੀ। ਇਹ ਤੋਂ ਪਹਿਲਾਂ ਆਪਾਂ ਕਰੀ ਹੋਈ ਹੈ ਪਹਿਲੀ ਕਲਾਸ। ਪਹਿਲੀ ਕਲਾਸ ਤੇ ਪਹਿਲੀ ਤੇ ਦੂਜੀ ਕਲਾਸ ਦੇ ਵਿੱਚ ਸਾਡੇ ਸੀਗੇ ਗੁਰੂ ਨਾਨਕ ਦੇਵ ਜੀ। ਤਾਂ ਇੱਕ ਵਾਰੀ ਆਪਾਂ ਥੋੜ੍ਹੀ ਜਿਹੀ ਰਿਵੀਜ਼ਨ ਕਰ ਲਈਏ, ਮਤਲਬ ਕਲਾਸ ਤੁਸੀਂ ਦੇਖੀ ਹੋਊਗੀ ਤਾਂ ਆਨਸਰ ਜ਼ਰੂਰ ਕਰਨੇ ਆ ਪੁੱਤ। ਗੁਰੂ ਗ੍ਰੰਥ ਸਾਹਿਬ ਦੇ ਟੋਟਲ ਕਿੰਨੇ ਅੰਗ ਨੇ ਅੱਜ? 1430 ਅੰਗ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਮਹਾਂਪੁਰਖਾਂ ਦੀ ਬਾਣੀ ਆ ਪੁੱਤ? ਓਕੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ? ਓਕੇ, 21 ਵਾਰਾਂ ਸਾਡੇ ਗੁਰੂਆਂ ਦੀਆਂ। ਓਕੇ, 21 ਵਾਰਾਂ ਦੇ ਵਿੱਚੋਂ ਸਾਡੇ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਨੇ? ਲਾਸਟ ਕਲਾਸਾਂ ਦੇ ਵਿੱਚ ਆਪਾਂ ਦੇਖਿਆ 3 ਵਾਰਾਂ ਨੇ। ਸਾਡੇ ਤੀਜੇ ਗੁਰੂ ਦੀਆਂ ਕਿੰਨੀਆਂ ਵਾਰਾਂ ਨੇ? ਤੀਜੇ ਗੁਰੂ ਦੀਆਂ ਕਿੰਨੀਆਂ ਵਾਰਾਂ ਨੇ ਪੁੱਤ? 4 ਵਾਰਾਂ ਨੇ। ਚੌਥੇ ਗੁਰੂ ਦੀਆਂ ਕਿੰਨੀਆਂ ਵਾਰਾਂ ਨੇ? 8 ਵਾਰਾਂ ਨੇ। ਪੰਜਵੇਂ ਗੁਰੂ ਦੀਆਂ ਕਿੰਨੀਆਂ ਵਾਰਾਂ ਨੇ? 6 ਵਾਰਾਂ ਨੇ। ਓਕੇ, ਪਹਿਲੇ ਗੁਰੂ ਸਾਹਿਬਾਨ ਦੀ ਬਾਣੀ ਕਿੰਨੇ ਰਾਗਾਂ 'ਚ ਮਿਲਦੀ ਹੈ ਸਾਨੂੰ? 19 ਰਾਗਾਂ 'ਚ ਮਿਲਦੀ ਆ। ਤੀਜੇ ਗੁਰੂ ਸਾਹਿਬਾਨ ਦੀ ਬਾਣੀ ਸਾਨੂੰ ਕਿੰਨੇ ਰਾਗਾਂ 'ਚ ਮਿਲਦੀ ਹੈ? 17 ਰਾਗਾਂ ਦੇ ਵਿੱਚ ਮਿਲਦੀ ਆ। ਚੌਥੇ ਗੁਰੂ ਸਾਹਿਬਾਨ ਦੀ ਬਾਣੀ ਸਾਨੂੰ ਮਿਲਦੀ ਹੈ 30 ਰਾਗਾਂ ਦੇ ਵਿੱਚ। ਓਕੇ ਪੁੱਤ, ਪੰਜਵੇਂ ਗੁਰੂ ਸਾਹਿਬਾਨ ਦੀ ਬਾਣੀ ਵੀ ਸਾਨੂੰ ਮਿਲਦੀ ਹੈ 30 ਰਾਗਾਂ ਦੇ ਵਿੱਚ ਤੇ ਨੌਵੇਂ ਗੁਰੂ ਸਾਹਿਬਾਨ ਦੀ ਬਾਣੀ ਮਿਲਦੀ ਹੈ ਸਾਨੂੰ 15 ਰਾਗਾਂ ਦੇ ਵਿੱਚ। ਓਕੇ ਪੁੱਤ, ਗੁਰੂ ਗ੍ਰੰਥ ਸਾਹਿਬ 1604 ਦੇ ਵਿੱਚ ਕਿਹਨਾਂ ਨੇ ਲਿਖਵਾਇਆ? ਕਿ ਮਤਲਬ ਗੁਰੂ ਅਰਜਨ ਦੇਵ ਜੀ ਨੇ। ਗੁਰੂ ਅਰਜਨ ਦੇਵ ਜੀ ਸਾਡੇ ਕਿੰਨਵੇਂ ਗੁਰੂ ਨੇ? ਇਹ ਚੀਜ਼ਾਂ ਨਾ ਉਹਨਾਂ ਲਈ ਹੈਗੀਆਂ ਨੇ, ਇਹ ਚੀਜ਼ਾਂ ਉਹਨਾਂ ਲਈ ਹੈਗੀਆਂ ਨੇ ਪੁੱਤ ਜਿਨ੍ਹਾਂ ਨੇ ਹਜੇ ਨਵੀਂ ਨਵੀਂ ਤਿਆਰੀ ਸਟਾਰਟ ਕਰੀ ਆ, ਹਨਾ। ਜਿਹੜੇ ਬੱਚਿਆਂ ਨੂੰ ਆਉਂਦੀਆਂ, ਤੁਸੀਂ ਵੀਡੀਓ ਥੋੜ੍ਹੀ ਅੱਗੇ ਕਰਕੇ ਦੇਖ ਲਓ, ਠੀਕ ਆ। ਤਾਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਸਭ ਤੋਂ ਵੱਧ ਆ, 30 ਰਾਗਾਂ ਦੇ ਵਿੱਚ ਸਭ ਤੋਂ ਵੱਧ ਬਾਣੀ ਕਿਹਨਾਂ ਦੀ ਹੈ? ਗੁਰੂ ਅਰਜਨ ਦੇਵ ਦੀ। ਤੇ ਸਭ ਤੋਂ ਲੰਬੀ ਬਾਣੀ ਵੀ ਕਿਹੜੀ ਹੈ ਸਾਡੀ? ਸੁਖਮਨੀ ਸਾਹਿਬ, ਜਿਹੜੀ ਗੌੜੀ ਰਾਗ ਦੇ ਵਿੱਚ ਆ, ਤੇ ਕਿਹਨਾਂ ਦੀ? ਗੁਰੂ ਅਰਜਨ ਦੇਵ ਜੀ ਦੀ। ਓਕੇ, ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸੀ? ਪਹਿਲੇ ਗ੍ਰੰਥੀ ਸੀ ਬਾਬਾ ਬੁੱਢਾ ਜੀ। ਤੇ ਗੁਰੂ ਗ੍ਰੰਥ ਸਾਹਿਬ ਕਿਹਨਾਂ ਨੇ ਲਿਖਿਆ, ਮਤਲਬ ਉਹ ਕਰਿਆ, ਤਾਂ ਸੀਗੇ ਭਾਈ ਗੁਰਦਾਸ ਜੀ, ਭਾਈ ਗੁਰਦਾਸ ਜੀ। ਓਕੇ ਪੁੱਤ, ਕਿਹੜੇ ਸਾਲ? 1604 ਦੇ ਵਿੱਚ। 1604 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਮਹਾਂਪੁਰਖਾਂ ਦੀ ਬਾਣੀ ਹੈ 1604 ਦੇ ਵਿੱਚ ਪੁੱਤ, 30 ਰਾਗ ਨੇ ਪੁੱਤ, ਠੀਕ ਹੈ। ਤਾਂ ਜਿਹੜਾ 31ਵਾਂ ਰਾਗ ਆ, ਉਹਦੀ ਵਰਤੋਂ ਕਰਨਗੇ ਸਾਡੇ ਨੌਵੇਂ ਗੁਰੂ। ਉਸ ਟਾਈਮ ਇਹਦੇ ਵਿੱਚ ਹੋ ਜਾਣਗੇ 36 ਮਹਾਂਪੁਰਖ। ਤੇ ਜਿਹੜਾ 31ਵਾਂ ਰਾਗ ਆ, ਉਹ ਹੈਗਾ ਪੁੱਤ ਸਾਡਾ ਜੈ ਜੈਵੰਤੀ ਰਾਗ। ਪਹਿਲਾ ਰਾਗ ਹੈਗਾ ਸਾਡਾ ਸ਼੍ਰੀ ਰਾਗ, ਓਕੇ, ਤੇ ਲਾਸਟ ਰਾਗ ਹੈਗਾ ਸਾਡਾ ਜੈ ਜੈਵੰਤੀ ਰਾਗ, ਜਿਹਦੀ ਵਰਤੋਂ ਓਨਲੀ ਸਾਡੇ ਨੌਵੇਂ ਗੁਰੂ ਕਰਨਗੇ, ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀ ਬਾਣੀ ਹੈਗੀ ਆ 15 ਰਾਗਾਂ ਦੇ ਵਿੱਚ। ਰਿਵੀਜ਼ਨ ਹੋ ਗਈ ਇੱਥੋਂ ਤੱਕ ਪੁੱਤ? ਹੁਣ ਆਪਾਂ ਦੇਖਿਆ ਸੀਗਾ ਗੁਰੂ ਨਾਨਕ ਦੇਵ ਜੀ ਦੀ ਬਾਣੀ। ਗੁਰੂ ਨਾਨਕ ਦੇਵ ਜੀ ਨੇ ਕਾਵਿ ਰੂਪ ਵਰਤੇ। ਅਲੋਨੀਆ ਕਿਹੜੇ ਰਾਗ 'ਚ ਆ? ਦੇਖੋ ਆਪਣਾ ਜਿੱਥੇ ਨੋਟਸ ਬਣੇ ਨੇ, ਅਲੋਨੀਆ ਕਿਹੜੇ ਰਾਗ 'ਚ ਆ, ਆਰਤੀ ਕਿਹੜੇ ਰਾਗ 'ਚ ਆ ਗੁਰੂ ਸਾਹਿਬਾਨ ਦੀ, ਪੱਟੀ ਕਿਹੜੇ ਰਾਗ 'ਚ ਆ ਗੁਰੂ ਸਾਹਿਬਾਨ ਦੀ, ਨਾਲ ਨਾਲ ਪੁੱਤ ਰਿਵੀਜ਼ਨ ਕਰਦੇ ਰਹਿਣਾ। ਓਕੇ, ਤੇ ਅੱਜ ਸਾਡਾ ਹੈਗੇ ਨੇ ਸੈਕਿੰਡ ਗੁਰੂ, ਕਲਾਸ ਸਾਡੀ ਤੀਜੀ ਤੇ ਸਾਡੇ ਸੈਕਿੰਡ ਗੁਰੂ। ਤਾਂ ਇਹਦੇ ਨਾਲ ਪੁੱਤ ਅੱਜ ਦੀ ਕਲਾਸ ਤੋਂ ਬਾਅਦ ਤੁਹਾਨੂੰ ਨਾਲ ਨਾਲ ਗ੍ਰਾਮਰ ਦੀਆਂ ਕਲਾਸਾਂ ਵੀ ਮਿਲਣਗੀਆਂ, ਨਾਲ ਨਾਲ ਤੁਸੀਂ ਗ੍ਰਾਮਰ ਦੇ ਨੋਟਸ ਵੀ ਬਣਾਉਂਦੇ ਰਹਿਣਾ। ਓਕੇ, ਤੇ ਕੋਈ ਵੀ ਮਤਲਬ ਹੋਈ ਇਨਕੁਆਇਰੀ ਹੋਈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ, ਤੇ ਇਹ ਵੀ ਦੱਸਣਾ ਕਿ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ। ਬਸ ਇੱਕ ਸਕਿੰਟ, ਇੱਕ ਸਕਿੰਟ। ਓਕੇ, ਤਾਂ ਸਕਰੀਨ ਤੇ ਪਹਿਲਾ ਸਵਾਲ ਦੇਖੋ, ਸਿੱਖ ਧਰਮ ਦੇ ਵਿੱਚ ਦੂਜੇ ਗੁਰੂ ਜੀ ਕਿਹੜੇ ਸਨ? ਗੁਰੂ ਅਰਜਨ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ। ਤਾਂ ਕਿਹੜਾ ਆਨਸਰ ਆ ਪੁੱਤ? ਆਪਾਂ ਹੁਣੇ ਦੇਖਿਆ, ਗੁਰੂ ਅੰਗਦ ਦੇਵ ਜੀ। ਤੇ ਕਿਹੜੇ ਨੇ ਇਹ ਸਾਡੇ ਸੈਕਿੰਡ ਗੁਰੂ ਨੇ? ਪਹਿਲੇ ਗੁਰੂ ਸਾਡੇ ਗੁਰੂ ਨਾਨਕ ਦੇਵ ਜੀ, ਤੇ ਇਹਨਾਂ ਨੂੰ ਗੱਦੀ ਮਿਲਦੀ ਹੈ ਪੁੱਤ। ਓਕੇ, ਕਿੱਥੇ ਮਿਲਦੀ ਹੈ? ਕਰਤਾਰਪੁਰ ਸਾਹਿਬ। ਕਰਤਾਰਪੁਰ ਕਿਹਨਾਂ ਨੇ ਵਸਾਇਆ ਸੀਗਾ? ਕਰਤਾਰਪੁਰ ਵਸਾਇਆ ਸੀ ਸਾਡੇ ਗੁਰੂ ਨਾਨਕ ਦੇਵ ਜੀ ਨੇ। ਓਕੇ, ਗੁਰੂ ਅੰਗਦ ਦੇਵ ਜੀ ਦੇ ਬਚਪਨ ਦਾ ਨਾਮ ਕੀ ਸੀ? ਬਚਪਨ ਦਾ ਨਾਮ ਗੁਰੂ ਅੰਗਦ ਦੇਵ ਜੀ ਦੇ ਭਾਈ ਲਹਿਣਾ ਜੀ, ਭਾਈ ਜੇਠਾ ਜੀ, ਬਾਬਾ ਤਿਆਗਮੱਲ ਜਾਂ ਸੂਰਜਮੱਲ। ਕੀ ਨਾਮ ਸੀ ਬਚਪਨ ਦਾ ਪੁੱਤ? ਆਨਸਰ PYQ ਆ ਪੁੱਤ, ਨਾਲ ਲਿਖਿਓ, ਜਿੱਥੇ ਨੋਟਸ ਬਣਾਓਗੇ ਤਾਂ ਨਾਲ ਨਾਲ ਲਿਖਦੇ ਜਾਇਓ ਕਿਹੜੇ ਕਿਹੜੇ PYQ ਆ। ਤਾਂ ਇਹਨਾਂ ਦਾ ਨਾਮ ਸੀਗਾ ਭਾਈ ਲਹਿਣਾ ਜੀ। ਭਾਈ ਜੇਠਾ, ਭਾਈ ਜੇਠਾ ਸੀਗਾ ਸਾਡੇ ਚੌਥੇ ਗੁਰੂ, ਗੁਰੂ ਰਾਮਦਾਸ ਜੀ ਦੇ ਬਚਪਨ ਦਾ ਨਾਮ। ਤੇ ਗੁਰੂ ਰਾਮਦਾਸ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਲੈ ਕੇ ਆਉਣਗੇ ਗੁਰੂ ਰਾਮਦਾਸ ਜੀ। ਤੇ ਜੇਠਾ, ਜੇਠੇ ਸ਼ਬਦ ਦਾ ਮਤਲਬ ਹੁੰਦਾ ਜਿਹੜਾ ਪਰਿਵਾਰ ਦੇ ਵਿੱਚੋਂ, ਜਿਵੇਂ ਤਿੰਨ ਬੱਚੇ ਆ, ਤਿੰਨ ਬੱਚਿਆਂ ਦੇ ਵਿੱਚੋਂ ਜਿਹੜਾ ਬੱਚਾ ਸਭ ਤੋਂ ਵੱਡਾ ਹੁੰਦਾ ਉਹਨੂੰ ਕਹਿੰਦੇ ਨੇ ਜੇਠਾ, ਜੇਠਾ ਬੱਚਾ ਇਹ। ਬਾਬਾ ਤਿਆਗਮੱਲ, ਤਾਂ ਸਾਡੇ ਨੌਵੇਂ ਗੁਰੂ ਦੇ ਬਚਪਨ ਦਾ ਨਾਮ ਹੈਗਾ ਤਿਆਗਮੱਲ, ਜਿਨ੍ਹਾਂ ਦਾ ਹੁਣ ਨਾਮ ਹੈਗਾ ਤੇਗ ਬਹਾਦਰ, ਜਿਹੜਾ ਤਲਵਾਰ ਦਾ ਧਨੀ ਹੁੰਦਾ, ਤਲਵਾਰ ਚਲਾਉਣ ਦੇ ਵਿੱਚ ਬਹੁਤ ਬਹਾਦਰ ਹੁੰਦਾ, ਤੇਗ ਤਲਵਾਰ ਬਹਾਦਰ ਬਾਬਾ ਤਿਆਗਮੱਲ ਸੀਗਾ ਇਹਨਾਂ ਦੇ ਬਚਪਨ ਦਾ ਨਾਮ, ਤੇ ਸੂਰਜਮੱਲ। ਤੇ ਇਹਦਾ ਆਨਸਰ ਆਉਣਾ ਸੀ ਪੁੱਤ ਭਾਈ ਲਹਿਣਾ ਜੀ। ਤੇ ਅੰਗਦ ਨਾਮ ਇਹਨਾਂ ਨੂੰ ਦਿੱਤਾ ਸੀ ਗੁਰੂ ਨਾਨਕ ਦੇਵ ਜੀ ਨੇ, ਗੁਰੂ ਅੰਗਦ ਦੇਵ ਜੀ। ਓਕੇ ਪੁੱਤ, ਗੁਰਮੁਖੀ ਲਿਪੀ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ ਹੈ? ਗੁਰਮੁਖੀ ਲਿਪੀ ਦੇ ਪਿਤਾ ਗੁਰੂ ਨਾਨਕ ਦੇਵ ਜੀ ਨੂੰ, ਗੁਰੂ ਅੰਗਦ ਦੇਵ ਜੀ ਨੂੰ, ਗੁਰੂ ਅਮਰਦਾਸ ਜੀ ਨੂੰ, ਬਾਬਾ ਫਰੀਦ ਜੀ। ਦੱਸੋ ਬਈ, ਆਨਸਰ ਤਾਂ ਤੁਸੀਂ ਕਰ ਲਿਆ ਹੋਊਗਾ। ਆਪਾਂ ਦੇਖਦੇ ਹਾਂ ਇਹ ਬਾਬਾ ਫਰੀਦ। ਬਾਬਾ ਫਰੀਦ ਹੈਗੇ ਨੇ ਸਾਡੇ ਪੰਜਾਬੀ ਸਾਹਿਤ ਦੇ ਪਹਿਲੇ ਕਵੀ, ਪੰਜਾਬੀ ਸਾਹਿਤ ਦੇ ਪਹਿਲੇ ਕਵੀ ਕੌਣ ਨੇ? ਬਾਬਾ ਫਰੀਦ। ਆਦਿ ਕਵੀ ਜੇ ਪੁੱਛ ਲੈਣ, ਪੰਜਾਬੀ ਸਾਹਿਤ ਦਾ ਆਦਿ ਕਵੀ ਕੌਣ ਆ? ਗੋਰਖਨਾਥ ਪੁੱਤ, ਗੋਰਖਨਾਥ ਆਦਿ ਕਵੀ। ਤੇ ਬਾਬਾ ਫਰੀਦ ਹੈਗੇ ਨੇ ਸਾਡੇ ਪੰਜਾਬੀ ਸਾਹਿਤ ਦੇ ਪਹਿਲੇ ਕਵੀ। ਓਕੇ, ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ, ਜਿਹੜੇ ਸਭ ਤੋਂ ਵੱਡੀ ਉਮਰ ਦੇ, ਓਕੇ, ਜਿਨ੍ਹਾਂ ਨੂੰ ਸਮਾਜ ਸੁਧਾਰ ਗੁਰੂ ਵੀ ਕਿਹਾ ਜਾਂਦਾ, ਸਮਾਜ ਸੁਧਾਰਕ ਗੁਰੂ ਵੀ ਕਿਹਾ ਜਾਂਦਾ, ਸਮਾਜਿਕ ਸੁਧਾਰ ਗੁਰੂ। ਜਿਹੜਾ ਕੜਾਹ ਪ੍ਰਸ਼ਾਦ ਆ, ਕੜਾਹ ਪ੍ਰਸ਼ਾਦ ਕਿਹਨਾਂ ਨੇ ਸਟਾਰਟ ਕਰਿਆ? ਗੁਰੂ ਅਮਰਦਾਸ ਜੀ ਨੇ। ਸਰੋਪੇ ਦੀ ਰਸਮ ਆਪਾਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਸਰੋਪੇ ਪਾਉਂਦੇ ਹੁੰਦੇ ਨੇ, ਤਾਂ ਉਹ ਵੀ ਕਿਹਨਾਂ ਨੇ ਸਟਾਰਟ ਕਰਿਆ? ਗੁਰੂ ਅਮਰਦਾਸ ਜੀ ਨੇ। ਆਨੰਦ ਸਾਹਿਬ ਬਾਣੀ ਵੀ ਕਿਹਨਾਂ ਦੀ ਆ? ਗੁਰੂ ਅਮਰਦਾਸ ਜੀ ਦੀ। ਤੇ ਗੁਰੂ ਅਮਰਦਾਸ ਦੀ ਬਾਣੀ ਕਿੰਨੇ ਰਾਗਾਂ 'ਚ ਪੁੱਤ? 17 ਰਾਗਾਂ 'ਚ। ਤੇ ਸਭ ਤੋਂ ਵੱਡੀ ਉਮਰ ਦੇ ਗੁਰੂ ਵੀ ਕਿਹੜੇ ਨੇ? ਗੁਰੂ ਅਮਰਦਾਸ ਜੀ। ਗੁਰੂ ਨਾਨਕ ਦੇਵ ਤੋਂ 10 ਸਾਲ ਛੋਟੇ ਸੀ, ਇਹਨਾਂ ਦੀ ਉਮਰ ਗੁਰੂ ਨਾਨਕ ਦੇਵ ਤੋਂ 10 ਸਾਲ ਹੀ ਛੋਟੀ ਆ। ਠੀਕ ਆ ਪੁੱਤ। ਤਾਂ ਸਾਡੇ ਸੈਕਿੰਡ ਗੁਰੂ, ਓਕੇ, ਗੁਰਮੁਖੀ ਲਿਪੀ ਦੇ ਪਿਤਾ ਕਿਹਾ ਜਾਂਦਾ, ਇਹਦਾ ਆਨਸਰ ਆਉਣਾ ਸੀ ਪੁੱਤ ਗੁਰੂ ਅੰਗਦ ਦੇਵ ਜੀ। ਗੁਰੂ ਨਾਨਕ ਦੇਵ ਜੀ ਸਾਡੇ ਪਹਿਲੇ ਗੁਰੂ, ਬਾਣੀ 19 ਰਾਗਾਂ ਦੇ ਵਿੱਚ ਆ, ਇਹ ਆਪਾਂ ਦੇਖੀਏ ਲਾਸਟ ਕਲਾਸਾਂ ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ ਗੁਰਮੁਖੀ ਲਿਪੀ। ਲਿਪੀ ਕੀ ਹੁੰਦੀ ਹੈ ਪੁੱਤ? ਮੈਂ ਪੰਜਾਬੀ ਬੋਲ ਰਹੀ ਹਾਂ, ਠੀਕ ਆ। ਤਾਂ ਜਿਵੇਂ ਹੁਣ ਕੋਈ, ਜਿਵੇਂ ਕਿਰਨ ਨਾਮ, ਕਿਰਨ, ਕਿਰਨ, ਠੀਕ ਆ। ਕਿਰਨ ਨੂੰ ਮੈਂ ਜਦੋਂ ਇਹ ਲਿਖਿਆ ਤਾਂ ਪੁੱਤ ਜਿਹੜੇ ਚਿੰਨ੍ਹ ਵਰਤ ਲਏ, ਜਿਹੜੇ ਇਹ ਮੈਂ ਸਾਰੇ ਚਿੰਨ੍ਹ ਵਰਤੇ ਨੇ, ਠੀਕ ਆ, ਇਹ ਮੈਂ ਕਿਹੜੇ ਵਰਤੇ ਨੇ? ਗੁਰਮੁਖੀ ਲਿਪੀ ਦੇ ਚਿੰਨ੍ਹ ਵਰਤੇ ਨੇ, ਠੀਕ ਆ। ਇੱਥੇ ਵੀ ਪੁੱਤ ਮੈਂ ਕਿਰਨ ਲਿਖਿਆ, ਇੱਥੇ ਜਿਹੜੇ ਮੈਂ ਵਰਤੇ ਚਿੰਨ੍ਹ KIRAN, ਇਹ ਕਿਹੜੇ ਵਰਤੇ ਨੇ? ਰੋਮਨ ਲਿਪੀ ਦੇ ਸਾਰੇ ਚਿੰਨ੍ਹ ਵਰਤੇ ਹੋਏ ਨੇ, ਠੀਕ ਆ। ਕਿਸੇ ਵੀ ਭਾਸ਼ਾ ਨੂੰ ਜਦੋਂ ਲਿਖਤੀ ਰੂਪ ਦਿੰਦੇ ਆ, ਕਿਸੇ ਵੀ ਲੈਂਗੁਏਜ ਨੂੰ ਜਦੋਂ ਆਪਾਂ ਲਿਖਤੀ ਰੂਪ ਦੇਣਾ ਹੁੰਦਾ, ਜਿਹੜੇ ਆਪਾਂ ਚਿੰਨ੍ਹ ਵਰਤਦੇ ਆ, ਜਿਹੜੇ ਆਪਾਂ ਚਿੰਨ੍ਹ ਵਰਤਦੇ ਆ, ਉਹ ਸਾਰਿਆਂ ਨੂੰ ਮਿਲਾ ਕੇ ਪੁੱਤ ਕੀ ਕਿਹਾ ਜਾਂਦਾ? ਲਿਪੀ ਕਿਹਾ ਜਾਂਦਾ, ਠੀਕ ਆ। ਮੈਂ ਤੁਹਾਨੂੰ ਕਹਿ ਆੜਾ, ਇਹ ਕੀ ਇੱਕ ਵਰਨ ਆ ਪੁੱਤ। ਮੈਂ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਸਾਰਾ ਲਿਖਤਾ, ਇਹ ਕੀ ਹੋ ਗਿਆ ਪੁੱਤ? ਇਹ ਹੋ ਗਈ ਆਪਣੀ ਵਰਨਮਾਲਾ। ਆਪਾਂ ਕੀ ਕਰਤਾ? ਸਾਰੇ ਵਰਨ ਨੂੰ ਇਕੱਠੇ ਕਰਕੇ ਇੱਕ ਮਾਲਾ 'ਚ ਪਰੋਤਾ, ਇਹ ਹੁੰਦੀ ਹੈ ਪੁੱਤ ਵਰਨਮਾਲਾ। ਵਰਨਮਾਲਾ ਦੇ ਨਾਲ ਸਾਡੀਆਂ ਜਿੰਨੀਆਂ ਵੀ ਲਗਾ ਹੈਗੀਆਂ ਨੇ, ਠੀਕ ਆ, ਜਿੰਨੀਆਂ ਵੀ ਲਗਾ ਹੈਗੀਆਂ ਨੇ, ਅਸੀਂ ਉਹ ਸਾਰੀਆਂ ਲਿਆਂਦੀਆਂ, ਹੋੜਾ ਕਨੋੜਾ ਸਾਰਾ ਲੈ ਲਿਆ। ਮੁੜ ਕੇ ਜਿੰਨੇ ਵੀ ਸਾਡੇ ਅਸੀਂ ਪੈਰ ਦੇ ਵਿੱਚ ਮਤਲਬ ਅੱਖਰ ਪਾਉਣੇ ਆ, ਠੀਕ ਆ, ਉਹ ਸਾਰੇ ਲੈ ਲਏ। ਜਿੰਨੇ ਆਪਾਂ ਨਾਲ ਲਾਉਣੇ ਆ, ਠੀਕ ਆ, ਲਗਾ ਅੱਖਰ ਸਾਰੇ, ਉਹ ਸਾਰੇ ਆਪਾਂ ਲੈ ਲਏ, ਠੀਕ ਆ। ਇਹ ਸਾਰੇ ਮਿਲ ਕੇ ਕੀ ਬਣਾ ਦੇਣਗੇ? ਇਹ ਸਾਰੇ ਮਿਲ ਕੇ ਬਣਾ ਦੇਣਗੇ ਲਿਪੀ। ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਜਿੰਨੇ ਸਾਰੇ ਚਿੰਨ੍ਹ ਆਪਾਂ ਵਰਤਦੇ ਹਾਂ, ਉਹਨਾਂ ਦੇ ਸਾਰਿਆਂ ਨੂੰ ਇੱਕ ਜਗ੍ਹਾ 'ਤੇ ਰੱਖ ਦਿੰਦੇ ਹਾਂ, ਉਹਨੂੰ ਆਪਾਂ ਕਹਿੰਦੇ ਹਾਂ ਪੁੱਤ ਲਿਪੀ। ਤਾਂ ਗੁਰਮੁਖੀ ਲਿਪੀ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ? ਗੁਰੂ ਅੰਗਦ ਦੇਵ ਜੀ ਨੂੰ। ਕਿਉਂ? ਕਿਉਂਕਿ ਜਦੋਂ ਗੁਰੂ ਨਾਨਕ ਦੇਵ ਦੀ ਆਪਾਂ ਪੱਟੀ ਦੇਖੀ ਆ, ਪੱਟੀ ਕਿਹੜੇ ਰਾਗ 'ਚ ਸੀ ਪੁੱਤ? ਆਸਾ ਰਾਗ 'ਚੋਂ, ਕਿਉਂਕਿ ਸਾਨੂੰ ਪੜ੍ਹਾਈ ਲਿਖਾਈ ਤੋਂ ਆਸ ਆ ਨਾ, ਆਸਾ ਰਾਗ ਦੇ ਵਿੱਚ ਪੱਟੀ ਸੀਗੀ, ਠੀਕ ਆ। ਤੇ ਪੱਟੀ ਸਟਾਰਟ ਕਿੱਥੋਂ ਹੁੰਦੀ ਸੀ ਗੁਰੂ ਜੀ ਟਾਈਮ? ਸੱਸੇ ਤੋਂ ਸਟਾਰਟ ਹੋ ਕੇ ਆੜੇ 'ਤੇ ਖਤਮ ਹੁੰਦੀ ਸੀਗੀ, ਠੀਕ ਆ। ਬਟ ਗੁਰੂ ਅੰਗਦ ਦੇਵ ਜੀ ਨੇ ਜਿਹੜੀ ਸਾਡੀ ਵਰਨਮਾਲਾ, ਇਹਨੂੰ ਅੱਜ ਦਾ ਰੂਪ ਦਿੱਤਾ, ਊੜਾ ਆੜਾ ਈੜੀ ਸੱਸਾ ਹਾ ਹਾ, ਇਹ ਜਿਹੜੇ ਤਿੰਨ ਨੇ ਪੁੱਤ, ਮੂੰਹ ਬੰਦ, ਇਹ ਜਿਹੜੇ ਤਿੰਨ ਨੇ, ਇਹ ਹੈਗੇ ਨੇ ਸਵਰ ਤੇ ਬਾਕੀ ਸਾਰੇ ਕਿਹੜੇ ਨੇ ਪੁੱਤ? ਵਿਅੰਜਨ। ਤਿੰਨ ਸਵਰ, ਬਾਕੀ ਸਾਰੇ ਸਾਡੇ ਹੈਗੇ ਨੇ ਵਿਅੰਜਨ, ਠੀਕ ਆ। ਇਹਨਾਂ ਨੂੰ ਮਤਲਬ ਮਾਡਰਨ ਰੂਪ ਜਿਹੜਾ ਦਿੱਤਾ, ਉਹ ਕਿਹਨਾਂ ਨੇ ਦਿੱਤਾ? ਗੁਰੂ ਅੰਗਦ ਦੇਵ ਜੀ ਨੇ। ਇਸ ਕਰਕੇ ਗੁਰੂ ਅੰਗਦ ਦੇਵ ਜੀ ਨੂੰ ਗੁਰਮੁਖੀ ਲਿਪੀ ਦੇ ਪਿਤਾ ਕਿਹਾ ਜਾਂਦਾ। ਓਕੇ ਪੁੱਤ, ਅਗਲਾ ਕਰੀਏ, ਨਾਲ ਨਾਲ ਨੋਟ ਕਰਦੇ ਰਹੋ। ਮੱਲ ਅਖਾੜਾ, ਮੱਲ ਅਖਾੜਾ, ਮੱਲ ਅਖਾੜੇ ਦੀ ਪਰੰਪਰਾ ਕਿਹੜੇ ਗੁਰੂ ਸਾਹਿਬ ਨੇ ਸ਼ੁਰੂ ਕੀਤੀ? ਮੱਲ ਅਖਾੜਾ ਕਿੱਥੇ ਸ਼ੁਰੂ ਕੀਤਾ? ਖਡੂਰ ਸਾਹਿਬ ਦੇ ਵਿੱਚ ਸ਼ੁਰੂ ਕੀਤਾ, ਫਿਜ਼ੀਕਲ ਫਿਟਨੈਸ ਵਾਸਤੇ, ਠੀਕ ਆ। ਗੁਰੂ ਅੰਗਦ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ। ਕਿਹਨਾਂ ਨੇ ਸਟਾਰਟ ਕੀਤਾ ਮੱਲ ਅਖਾੜਾ? ਤਾਂ ਮੱਲ ਅਖਾੜਾ ਕੀਤਾ ਸਾਡੇ ਦੂਜੇ ਗੁਰੂ, ਗੁਰੂ ਅੰਗਦ ਦੇਵ ਜੀ ਨੇ। ਤਾਂ ਗੁਰੂ ਅਮਰਦਾਸ ਜੀ ਨੇ ਕੀ ਸਟਾਰਟ ਕਰਿਆ? ਕੜਾਹ ਪ੍ਰਸ਼ਾਦ, ਸਰੋਪੇ ਦੀ ਰਸਮ। ਗੁਰੂ, ਅੱਛਾ, ਇਹਨਾਂ ਨੇ ਸਟਾਰਟ ਕਰੀ ਮੰਜੀ ਪ੍ਰਣਾਲੀ, ਮੰਜੀ। ਗੁਰੂ ਅਮਰਦਾਸ ਜੀ ਰਹਿੰਦੇ ਨੇ 22 ਸਾਲ ਗੁਰਗੱਦੀ ਤੇ, ਗੁਰਗੱਦੀ ਤੇ 22 ਸਾਲ ਰਹਿੰਦੇ ਨੇ ਤੇ 22 ਹੀ ਮੰਜੀਆਂ ਲਾਈਆਂ ਨੇ, 22 ਹੀ ਮੰਜੀਆਂ ਲਾਈਆਂ ਨੇ। ਮੰਜੀ ਪ੍ਰਣਾਲੀ ਕਿਉਂ ਸਟਾਰਟ ਕੀਤੀ ਪੁੱਤ? ਜੋ ਵੀ ਇਹ ਤੋਂ ਪਹਿਲਾਂ ਗਿਆਨ ਸੀਗਾ, ਜੋ ਵੀ ਮਤਲਬ ਆਦੇਸ਼ ਸੀਗਾ, ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਉਹਦਾ ਪ੍ਰਚਾਰ ਕੀਤਾ ਜਾਵੇ। ਉਹਦਾ ਪ੍ਰਚਾਰ ਕਰਨ ਵਾਸਤੇ ਕੀ ਸੀ? 22 ਮੰਜੀਆਂ ਲਾਈਆਂ ਗਈਆਂ। ਗੁਰੂ ਸਾਡੇ ਚੌਥੇ ਗੁਰੂ, ਗੁਰੂ ਜੀ ਨੇ ਸਟਾਰਟ ਕਰੀ ਮਸੰਦ, ਮਸੰਦ, ਠੀਕ ਆ। ਜੇ ਕਿਸੇ ਨੇ ਕੋਈ ਦਾਨ ਦੇਣਾ, ਕੁਛ ਵੀ ਦੇਣਾ, ਤਾਂ ਉਹ ਸਾਰਾ ਮਤਲਬ ਗੋਲਕ ਦੇ ਵਿੱਚ ਜਮ੍ਹਾਂ ਹੁੰਦਾ ਸੀਗਾ। ਤਾਂ ਇਹਨਾਂ ਨੇ ਸਟਾਰਟ ਕਰੀ ਮਸੰਦ ਪ੍ਰਣਾਲੀ ਸਟਾਰਟ ਕਰੀ। ਤੇ ਸਾਡੇ ਪੰਜਵੇਂ ਗੁਰੂ ਨੇ ਸਟਾਰਟ ਕਰਿਆ ਦਸਵਾਂ, 1/10ਵਾਂ ਹਿੱਸਾ ਦਸਵੰਧ। ਦਸਵੰਧ ਕਿਹਨਾਂ ਨੇ ਸਟਾਰਟ ਕਰਿਆ? ਸਾਡੇ ਗੁਰੂ ਅਰਜਨ ਦੇਵ ਜੀ ਨੇ ਦਸਵੰਧ ਸਟਾਰਟ ਕਰਿਆ। ਗੁਰੂ ਰਾਮਦਾਸ ਜੀ ਨੇ ਮਸੰਦ ਸਟਾਰਟ ਕਰਿਆ, ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਣਾਲੀ ਸਟਾਰਟ ਕਰੀ ਤੇ ਗੁਰੂ ਅੰਗਦ ਦੇਵ ਜੀ ਨੇ ਸਟਾਰਟ ਕਰਿਆ ਮੱਲ ਅਖਾੜਾ। ਤੇ ਗੁਰਮੁਖੀ ਲਿਪੀ ਦੇ ਪਿਤਾ ਵੀ ਗੁਰੂ ਅੰਗਦ ਦੇਵ ਜੀ ਨੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਇਹਨਾਂ ਦੀ ਪਾਠ ਸ਼ਲੋਕ। ਓਕੇ। ਗੁਰੂ ਅੰਗਦ ਦੇਵ ਜੀ ਕਿਹੜਾ ਸ਼ਹਿਰ ਲੈ ਕੇ ਆਏ ਨੇ? ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਅੰਮ੍ਰਿਤਸਰ, ਗੋਬਿੰਦਵਾਲ, ਤਰਨਤਾਰਨ, ਖਡੂਰ ਸਾਹਿਬ। ਕਿਹੜਾ ਸ਼ਹਿਰ ਵਸਾਇਆ? ਅੰਮ੍ਰਿਤਸਰ ਸ਼ਹਿਰ ਕੌਣ ਲੈ ਕੇ ਆਉਣਗੇ? ਸਾਡੇ ਚੌਥੇ ਗੁਰੂ। ਅੰਮ੍ਰਿਤਸਰ ਦਾ ਪਹਿਲਾਂ ਪੁਰਾਣਾ ਨਾਮ ਵੀ ਸੀ ਰਾਮਦਾਸਪੁਰਾ। ਗੋਬਿੰਦਵਾਲ ਲੈ ਕੇ ਆਉਣਗੇ ਸਾਡੇ ਤੀਜੇ ਗੁਰੂ, ਤਰਨਤਾਰਨ ਲੈ ਕੇ ਆਉਣਗੇ ਸਾਡੇ ਪੰਜਵੇਂ ਗੁਰੂ ਤੇ ਖਡੂਰ ਸਾਹਿਬ ਲੈ ਕੇ ਆਉਣਗੇ ਸਾਡੇ ਸੈਕਿੰਡ ਗੁਰੂ। ਖਡੂਰ ਸਾਹਿਬ ਸ਼ਹਿਰ ਲੈ ਕੇ ਆਉਣਗੇ ਸਾਡੇ ਸੈਕਿੰਡ ਗੁਰੂ। ਓਕੇ। ਗੁਰੂ ਅੰਗਦ ਦੇਵ ਜੀ ਦੇ ਕਿੰਨੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ ਗੁਰੂ ਅੰਗਦ ਦੇਵ ਜੀ ਦੇ ਸ਼ਲੋਕ ਕਿੰਨੇ ਦਰਜ ਨੇ? ਤਾਂ ਇਹਨਾਂ ਦਾ ਆਨਸਰ ਆਊਗਾ ਪੁੱਤ 62। PYQ ਆਈ ਤੁਹਾਡਾ ਬਈ। ਅਗਲਾ ਸਵਾਲ, ਉਦਾਸੀ ਮਤ, ਉਦਾਸੀ ਮਤ ਦਾ ਖੰਡਨ ਕਿਸ ਗੁਰੂ ਸਾਹਿਬ ਨੇ ਕੀਤਾ? ਉਦਾਸੀ ਮਤ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਨੇ ਉਦਾਸੀ ਮੱਤ ਸਟਾਰਟ ਕਰੀ ਸੀਗੀ, ਤਾਂ ਉਹਨਾਂ ਦਾ ਵਿਰੋਧ ਕੀਤਾ ਸੀਗਾ। ਇਹਦੇ ਵਿੱਚ ਸੀਗਾ ਕਿ ਮਤਲਬ ਗ੍ਰਹਿਸਤੀ ਜੀਵਨ ਤਿਆਗ ਕੇ ਜੰਗਲਾਂ ਦੇ ਵਿੱਚ ਜਾ ਕੇ ਰੱਬ ਦੀ ਪ੍ਰਾਪਤੀ ਲਈ ਭਗਤੀ ਵਗੈਰਾ ਕਰਨੀ। ਕੀ ਕਰਨਾ? ਗ੍ਰਹਿਸਤੀ ਜੀਵਨ ਛੱਡ ਕੇ। ਬਟ ਗੁਰੂ ਜੀ ਦਾ ਇੱਦਾਂ ਦਾ ਕੋਈ ਨਹੀਂ ਸੀ। ਗੁਰੂ ਜੀ ਦਾ ਕਹਿੰਦੇ ਸੀ ਪਰਿਵਾਰ ਦੇ ਵਿੱਚ ਰਹੋ, ਪਰਿਵਾਰ ਦੇ ਵਿੱਚ ਹੀ ਸਾਰਾ ਕੁਛ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸਾਡੇ ਗੁਰੂ ਜੀ ਦੇ ਤਿੰਨ ਉਦੇਸ਼ ਸੀਗੇ, ਠੀਕ ਆ। ਬਟ ਉਦਾਸੀ ਮੱਤ ਜਿਹੜੇ ਸਾਡੇ ਸਿੱਖ ਮਤਲਬ ਵਿਚਾਰਧਾਰਾ ਸੀ, ਉਹਦਾ ਵਿਰੋਧ ਸੀਗਾ ਉਦਾਸੀ ਮੱਤ ਦਾ, ਠੀਕ ਆ। ਤਾਂ ਇਹਨਾਂ ਦਾ ਵਿਰੋਧ ਕਿਹਨਾਂ ਨੇ ਕਰਿਆ? ਗੁਰੂ ਨਾਨਕ ਦੇਵ ਜੀ ਨੇ ਕਰਿਆ, ਗੁਰੂ ਅੰਗਦ ਦੇਵ ਜੀ ਨੇ ਕਰਿਆ, ਗੁਰੂ ਅਰਜਨ ਦੇਵ ਜੀ ਨੇ ਕਰਿਆ ਜਾਂ ਗੁਰੂ ਤੇਗ ਬਹਾਦਰ ਜੀ ਨੇ ਕਰਿਆ? ਤਾਂ ਕਿਹਨਾਂ ਨੇ ਕਰਿਆ ਦੱਸੋ। ਆਹ ਮੈਂ ਨਾਲ ਨਾਲ ਕੀ ਲਿਖਿਆ? ਪੰਜਵੇਂ ਗੁਰੂ 30 ਰਾਗ, ਨੌਵੇਂ ਗੁਰੂ 15 ਰਾਗ ਤੇ ਪਹਿਲੇ ਗੁਰੂ 19 ਰਾਗ। ਓਕੇ, ਤਾਂ ਇਹਨਾਂ ਦਾ ਵਿਰੋਧ ਕਰਿਆ ਗੁਰੂ ਅੰਗਦ ਦੇਵ ਜੀ ਨੇ। ਓਕੇ ਪੁੱਤ, ਅਗਲਾ, ਹਮਾਯੂ ਨਾਲ ਮੁਲਾਕਾਤ ਕਿਸ ਸਾਲ ਗੁਰੂ ਅੰਗਦ ਦੇਵ ਜੀ ਦੀ ਹੋਈ ਆ? ਹਮਾਯੂ ਨਾਲ ਮੁਲਾਕਾਤ, ਹਮਾਯੂ ਨਾਲ ਮੁਲਾਕਾਤ ਗੁਰੂ ਜੀ ਦੀ ਕਿੱਥੇ ਹੁੰਦੀ ਹੈ? ਜਿਹੜਾ ਸ਼ਹਿਰ ਗੁਰੂ ਜੀ ਲੈ ਕੇ ਆਉਣਗੇ, ਖਡੂਰ ਸਾਹਿਬ। ਖਡੂਰ ਸਾਹਿਬ ਦੇ ਵਿੱਚ ਹਮਾਯੂ ਨਾਲ ਮੁਲਾਕਾਤ ਹੁੰਦੀ ਆ। ਹਮਾਯੂ, ਓਕੇ, ਤੁਸੀਂ ਕਮੈਂਟ ਦੇ ਵਿੱਚ ਆਨਸਰ ਕਰਨਾ ਕਿ ਹਮਾਯੂ ਕਿਹਦੇ ਤੋਂ ਹਾਰ ਕੇ ਆਇਆ ਸੀ, ਕਿਹੜੇ ਬੰਦੇ ਤੋਂ ਇਹ ਯੁੱਧ ਦੇ ਵਿੱਚ ਹਾਰਿਆ ਸੀਗਾ। ਤਾਂ ਫਿਰ ਉਹ ਜਾਣ ਵੇਲੇ ਜਦੋਂ ਖਡੂਰ ਸਾਹਿਬ ਨੂੰ ਕ੍ਰਾਸ ਕਰਕੇ ਜਾਂਦਾ ਨਾ, ਉੱਥੇ ਗੁਰੂ ਜੀ ਮੱਲ ਅਖਾੜੇ ਦੇ ਵਿੱਚ ਪ੍ਰੈਕਟਿਸ ਕਰਵਾ ਰਹੇ ਹੁੰਦੇ ਨੇ, ਤਾਂ ਉੱਥੇ ਫਿਰ ਉਹ ਖੜ੍ਹ ਕੇ ਤਲਵਾਰ ਕੱਢਦਾ। ਤਾਂ ਗੁਰੂ ਜੀ ਕਹਿੰਦੇ ਨੇ ਹਮਾਯੂ ਨੂੰ ਕਿ ਜਿੱਥੇ ਤਲਵਾਰ ਕੱਢਣੀ ਸੀ ਉੱਥੇ ਤਾਂ ਤੇਥੋਂ ਨਿਕਲੀ ਨਹੀਂ ਗੀ, ਕਿ ਇੱਥੇ ਕਿਉਂ ਤਲਵਾਰ ਦਿਖਾਉਂਦਾ ਪਿਆ। ਤਾਂ ਹਮਾਯੂ ਨਾਲ ਮੁਲਾਕਾਤ ਗੁਰੂ ਜੀ ਦੀ ਹੁੰਦੀ ਆ 1540 ਦੇ ਵਿੱਚ। ਕਿਹੜੀ ਲੜਾਈ ਦੇ ਵਿੱਚ ਕਿਸ ਤੋਂ ਹਾਰ ਕੇ ਆਇਆ, ਇਹ ਤੁਸੀਂ ਕਮੈਂਟ ਦੇ ਵਿੱਚ ਦੱਸਣਾ, ਠੀਕ ਆ। ਹਮਾਯੂ ਕਿਹਦਾ ਪੁੱਤਰ ਸੀਗਾ? ਹਮਾਯੂ ਸੀਗਾ ਭਾਈ ਬਾਬਰ ਦਾ ਪੁੱਤਰ। ਤੇ ਹਮਾਯੂ ਹੁਣ ਸਾਡੇ ਗੁਰੂ ਜੀ ਦਾ ਕੀ ਆ? ਸਮਕਾਲੀ ਵੀ ਆ। ਆਪਾਂ ਦੇਖਿਆ ਨਾ, ਬਾਬਰ ਦੇ ਸਮਕਾਲੀ ਕੌਣ ਸੀ? ਗੁਰੂ ਨਾਨਕ ਦੇਵ ਜੀ ਸੀਗੇ, ਗੁਰੂ ਨਾਨਕ ਦੇਵ ਜੀ ਸੀਗੇ। ਗੁਰੂ ਅੰਗਦ ਦੇਵ ਜੀ ਕਿਹਨਾਂ ਦੇ ਸਮਕਾਲੀ ਆ? ਹਮਾਯੂ ਦੇ ਸਮਕਾਲੀ ਆ। ਹੁਣ ਹਮਾਯੂ ਦਾ ਪੁੱਤਰ ਅੱਗੇ ਆਊਗਾ ਅਕਬਰ। ਅਕਬਰ ਦੇ ਸਮਕਾਲੀ ਹੋਣਗੇ ਸਾਡੇ ਗੁਰੂ, ਤੀਜੇ ਗੁਰੂ, ਗੁਰੂ ਅਮਰਦਾਸ ਜੀ। ਅਮਰਦਾਸ ਜੀ ਹੋਣਗੇ ਸਮਕਾਲੀ ਗੁਰੂ, ਤੇ ਗੁਰੂ ਰਾਮਦਾਸ ਜੀ ਵੀ ਸਮਕਾਲੀ ਹੋਣਗੇ, ਤੇ ਗੁਰੂ ਅਰਜਨ ਦੇਵ ਜੀ ਵੀ ਸਮਕਾਲੀ ਹੋਣਗੇ। ਓਕੇ ਪੁੱਤ, ਇਹ ਸਾਡੇ ਤਿੰਨੇ ਗੁਰੂ ਸਮਕਾਲੀ ਹੋਣਗੇ ਅਕਬਰ ਦੇ। ਹਮਾਯੂ ਦੇ ਸਮਕਾਲੀ ਆ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਤੋਂ ਹਾਰ ਕੇ ਆਊਗਾ ਉਹਨਾਂ ਦੇ ਨਾਮ ਲਿਖਣਾ, ਉਹਨਾਂ ਦੇ ਸਮਕਾਲੀ ਵੀ ਗੁਰੂ ਅੰਗਦ ਦੇਵ ਜੀ ਆ, ਤੇ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਸਮਕਾਲੀ ਆ ਬਾਬਰ ਦੇ। ਓਕੇ, ਬਾਬਰ ਦਾ ਪੁੱਤ ਹਮਾਯੂ, ਹਮਾਯੂ ਦਾ ਪੁੱਤ ਅਕਬਰ, ਅਕਬਰ ਦਾ ਪੁੱਤਰ ਜਹਾਂਗੀਰ, ਜਹਾਂਗੀਰ ਦਾ ਪੁੱਤ ਸ਼ਾਹਜਹਾਨ। ਅੱਗੇ ਚੱਲੀ ਜਾਓ ਇਹਨਾਂ ਦਾ ਪਰਿਵਾਰ। ਠੀਕ ਹੈ ਪੁੱਤ। ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ? ਕਿਹਨਾਂ ਨੂੰ ਦਿੱਤੀ ਸੀ ਗੁਰਗੱਦੀ ਸਾਡੇ ਸੈਕਿੰਡ ਗੁਰੂ ਨੇ? ਦੱਸੋ ਪੁੱਤ, ਕਿਹਨਾਂ ਨੂੰ ਗੁਰਗੱਦੀ ਦਿੱਤੀ ਆ ਸਾਡੇ ਸੈਕਿੰਡ ਗੁਰੂ ਸਾਹਿਬਾਨ ਨੇ?
ਤਾਂ ਸਾਡੇ ਗੁਰੂ ਨੇ ਦਿੱਤੀ ਹੈ ਸਾਡੇ ਤੀਜੇ ਗੁਰੂ, ਗੁਰੂ ਅਮਰਦਾਸ ਜੀ ਨੂੰ। ਅਮਰਦਾਸ ਜੀ ਸਭ ਤੋਂ ਵੱਡੀ ਉਮਰ ਦੇ ਗੁਰੂ, ਗੁਰੂ ਅਮਰਦਾਸ ਜੀ। ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਜੀ ਦੀ। ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਜੀ ਲੈ ਕੇ ਆਉਂਦੇ ਨੇ। ਬਾਬਾ ਸ਼੍ਰੀ ਚੰਦ ਉਦਾਸੀ ਮੱਤ ਇਹਨਾਂ ਨੇ ਸਟਾਰਟ ਕਰੀ ਸੀ ਤੇ ਗੁਰੂ ਜੀ ਦੇ ਵੱਡੇ ਪੁੱਤਰ ਨੇ। ਓਕੇ। ਗੁਰੂ ਅਰਜਨ ਦੇਵ, ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਪਹਿਲਾਂ ਕਿਸ ਦੇ ਭਗਤ ਸਨ? PYQ paper A the. Okay. Durga Devi ਦੇ, ਸ਼ਿਵ ਜੀ ਦੇ, ਮਾਤਾ ਪਾਰਵਤੀ ਦੇ, ਗਣੇਸ਼ ਜੀ ਦੇ, ਕਿਹਨਾਂ ਦੇ ਸੀ? ਤਾਂ ਇਹ ਸੀਗੇ ਦੁਰਗਾ ਦੇਵੀ ਦੇ। ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਨੂੰ ਮਿਲਣ ਤੋਂ ਪਹਿਲਾਂ ਕਿਹਨਾਂ ਦੇ ਸੀਗੇ ਭਗਤ? ਦੁਰਗਾ ਦੇਵੀ ਦੇ। ਓਕੇ ਪੁੱਤ। ਹੇਠ ਲਿਖਿਆਂ ਵਿੱਚੋਂ ਕਿਹੜਾ ਕੰਮ ਗੁਰੂ ਅੰਗਦ ਦੇਵ ਜੀ ਨੇ ਨਹੀਂ ਕਰਵਾਇਆ? ਕਿਹੜਾ ਕੰਮ ਨਹੀਂ ਕਰਵਾਇਆ? ਭਾਈ ਬਾਲਾ ਜੀ ਵਾਲੀ ਜਨਮ ਸਾਖੀ ਲਿਖਵਾਈ, ਓਕੇ, ਖਡੂਰ ਸਾਹਿਬ ਸ਼ਹਿਰ ਵਸਾਇਆ, ਮੱਲ ਅਖਾੜੇ ਦੀ ਪਰੰਪਰਾ ਜਾਂ ਮੰਜੀ ਪ੍ਰਣਾਲੀ। ਓਕੇ ਪੁੱਤ, ਹੁਣ ਇਹਦੇ ਵਿੱਚ ਆਪਾਂ ਦੇਖਦੇ ਹਾਂ ਜਨਮ ਸਾਖੀ। ਜਨਮ ਸਾਖੀ ਕਿਹੜੇ ਦੋ ਅੱਖਰਾਂ ਨੂੰ, ਜਨਮ ਪਲੱਸ ਸਾਖੀ, ਇੱਦਾਂ ਮਿਲੀ ਹੈ ਤਾਂ ਇੱਦਾਂ ਬਣੀ ਹੈ ਸਾਖੀ। ਸਾਖੀ ਹੁੰਦਾ ਪੁੱਤ ਅੱਖੀ ਦੇਖੀ, ਕੋਈ ਵੀ ਚੀਜ਼ ਅਸੀਂ ਆਪਦੇ ਅੱਖੀ ਦੇਖ ਲਈ, ਉਹਦੀ ਆਪਾਂ ਗਵਾਹੀ ਦੇ ਰਹੇ ਹਾਂ ਕਿ ਆਹ ਚੀਜ਼ ਤਾਂ ਅਸੀਂ ਅੱਖੀ ਦੇਖੀ, ਆਹ ਚੀਜ਼ ਤਾਂ ਹੋਈ ਸੀਗੀ, ਠੀਕ ਆ, ਉਹਨੂੰ ਆਪਾਂ ਕਵਾਂਗੇ ਸਾਖੀ। ਤੇ ਜਨਮ ਸਾਖੀਆਂ, ਜਿਹੜੀਆਂ ਸਾਡੀਆਂ ਜਨਮ ਸਾਖੀਆਂ ਸਾਨੂੰ ਮਿਲਦੀਆਂ ਨੇ, ਜਨਮ ਸਾਖੀਆਂ ਭਾਈ ਮਨੀ ਸਿੰਘ, ਭਾਈ ਮਨੀ ਜੀ ਦੀ ਵਾਲੀ ਜਨਮ ਸਾਖੀ ਵੀ। ਜਨਮ ਸਾਖੀ ਕਿਹਦੇ ਨਾਲ ਸੰਬੰਧ ਆ? ਓਨਲੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧ ਨੇ, ਗੁਰੂ ਨਾਨਕ ਦੇਵ ਜੀ ਨਾਲ ਸੰਬੰਧ ਨੇ ਸਾਡੀਆਂ ਜਨਮ ਸਾਖੀਆਂ। ਜਿਹੜੀਆਂ ਕੱਲੀਆਂ ਸਾਖੀਆਂ ਆ ਗਈਆਂ ਪੁੱਤ, ਉਹ ਸਾਡੇ ਬਾਕੀ ਗੁਰੂਆਂ ਨਾਲ ਵੀ ਸੰਬੰਧ ਨੇ, ਠੀਕ ਆ। ਜਨਮ ਸਾਖੀ ਓਨਲੀ ਸਾਨੂੰ ਗੁਰੂ ਨਾਨਕ ਦੇਵ ਦੀ ਮਿਲੂਗੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਰਾਮਦਾਸ ਜੀ ਦੀ ਜਨਮ ਸਾਖੀ ਨਹੀਂ, ਗੁਰੂ ਨਾਨਕ ਦੇਵ ਨਾਲ ਹੀ ਸੰਬੰਧ ਹੋਣਗੇ ਜਿੰਨੀਆਂ ਵੀ ਜਨਮ ਸਾਖੀਆਂ ਆਪਾਂ ਅੱਗੇ ਆਉਣ ਵਾਲੀਆਂ ਕਲਾਸਾਂ 'ਚ ਕਰਾਂਗੇ। ਸਾਖੀਆਂ ਬਾਕੀ ਗੁਰੂਆਂ ਨਾਲ ਵੀ ਹੋਣਗੀਆਂ। ਸਾਖੀ ਸ਼ਬਦ ਦਾ ਮਤਲਬ ਹੁੰਦਾ ਅੱਖੀ ਦੇਖੀ ਕੋਈ ਵੀ ਘਟਨਾ, ਠੀਕ ਆ। ਭਾਈ ਬਾਲਾ ਜੀ ਵਾਲੀ ਜਨਮ ਸਾਖੀ, ਹਾਂਜੀ, ਇਹ ਸਾਡੇ ਗੁਰੂ ਅੰਗਦ ਦੇਵ ਜੀ ਨੇ ਲਿਖਵਾਈ ਸੀ ਭਾਈ ਬਾਲਾ ਜੀ ਵਾਲੀ ਜਨਮ ਸਾਖੀ। ਖਡੂਰ ਸਾਹਿਬ ਸ਼ਹਿਰ ਲੈ ਕੇ ਆਉਂਦੇ ਨੇ, ਇਹ ਆਪਾਂ ਦੇਖਿਆ ਪਿਛਲੀ ਕਲਾਸ ਦੇ ਵਿੱਚ। ਮੱਲ ਅਖਾੜਾ ਖਡੂਰ ਸਾਹਿਬ ਦੇ ਵਿੱਚ ਹੀ ਸਟਾਰਟ ਕਰਿਆ ਸੀ ਮੱਲ ਅਖਾੜਾ, ਤੇ ਇਹ ਕੰਮ ਇਹਨਾਂ ਨੇ ਨਹੀਂ ਕਰਿਆ ਕਿਉਂਕਿ ਇਹ ਸਟਾਰਟ ਕਰਿਆ ਸਾਡੇ ਤੀਜੇ ਗੁਰੂ ਨੇ। 22 ਮੰਜੀਆਂ, 22 ਸਾਲ ਹੀ ਗੁਰਗੱਦੀ ਤੇ ਰਹੇ ਨੇ। ਤੇ ਇਹ ਗੁਰੂ ਲੈ ਕੇ ਆਉਂਦੇ ਨੇ ਸ਼ਹਿਰ ਗੋਬਿੰਦਵਾਲ ਸਾਹਿਬ, ਤੇ ਇਹ ਗੁਰੂ ਜੀ ਲੈ ਕੇ ਆਉਂਦੇ ਨੇ ਸਰੋਪਾ, ਇਹ ਗੁਰੂ ਜੀ ਲੈ ਕੇ ਆਉਂਦੇ ਨੇ ਕੜਾਹ ਪ੍ਰਸ਼ਾਦ, ਤੇ ਇਹ ਗੁਰੂ ਜੀ ਸਭ ਤੋਂ ਵੱਡੀ ਉਮਰ ਦੇ ਗੁਰੂ ਨੇ। ਇਹ ਗੁਰੂ ਨਾਨਕ ਦੇਵ ਜੀ ਤੋਂ 10 ਸਾਲ ਛੋਟੇ ਨੇ ਉਮਰ ਦੇ ਵਿੱਚ। ਓਕੇ ਪੁੱਤ, ਕਲਾਸਾਂ ਬਾਅਦ ਦੇ ਵਿੱਚ ਨਾ ਕਮੈਂਟ ਕਰ ਦਿਆ ਕਰੋ ਕੋਈ ਚੇਂਜ ਕਰਵਾਉਣਾ ਹੁੰਦਾ, ਕਿਉਂਕਿ ਮੇਰੀ ਹਜੇ ਸਟਾਰਟਿੰਗ ਆ YouTube 'ਤੇ, ਆਫਲਾਈਨ ਦਾ ਬਹੁਤ ਲੰਬਾ ਟਾਈਮ ਹੋ ਗਿਆ ਸਾਨੂੰ ਪੜ੍ਹਾਉਂਦਿਆਂ ਨੂੰ, ਤਾਂ ਕੋਈ ਮਤਲਬ ਕੋਈ ਗਲਤੀ ਹੋ ਜੇ ਉਹਦੇ ਵਾਸਤੇ ਸੌਰੀ। ਕੋਈ ਚੀਜ਼ ਹੋਵੇ ਕਿ ਆਹ ਚੀਜ਼ ਮੈਡਮ ਤੁਸੀਂ ਚੇਂਜ ਕਰ ਸਕਦੇ ਹੋ, ਦੱਸ ਦਿਆ ਕਰੋ। ਕਮੈਂਟ ਅਸੀਂ ਪੜ੍ਹਦੇ ਹਾਂ, ਕੋਈ ਵੀ ਜਦੋਂ ਕਲਾਸ ਆਉਂਦੀ ਹੈ ਨਾ, 1-2 ਦਿਨ ਤੱਕ ਅਸੀਂ ਸਾਰੇ ਕਮੈਂਟ ਦੇਖਦੇ ਰਹਿੰਦੇ ਹਾਂ। ਕੋਈ ਡਾਊਟ ਹੋਵੇ ਤਾਂ ਦੱਸ ਸਕਦੇ ਹੋ ਤੁਸੀਂ, ਠੀਕ ਆ। ਬਾਕੀ ਟੈਲੀਗ੍ਰਾਮ 'ਤੇ ਤੁਹਾਡਾ ਟੈਸਟ ਆ ਜਾਊਗਾ ਜਦੋਂ ਹੁਣ ਆਪਣੇ ਦੋ ਗੁਰੂ ਹੋ ਗਏ ਨਾ, ਇਹ ਤੋਂ ਬਾਅਦ ਗੁਰੂਆਂ ਦੀਆਂ ਬਾਣੀਆਂ, ਜਿਵੇਂ ਬਾਣੀ ਦੇ ਤੁਕਾਂ ਆ ਜਾਂਦੀਆਂ ਨਾ ਕਿ ਇਹ ਬਾਣੀ ਆਸਾ ਦੀ ਵਾਰ ਚੋਂ ਆ ਜਾਂ ਮਾਝ ਦੀ ਆ ਜਾਂ ਮਲਾਹ ਦੀ ਵਾਰ ਤੋਂ ਆ, ਤਾਂ ਉਹ ਸਾਰੀਆਂ ਆਪਾਂ ਟੈਸਟ ਦੇ ਵਿੱਚ ਦੇਖਾਂਗੇ। ਤੁਹਾਨੂੰ ਟੈਲੀਗ੍ਰਾਮ 'ਤੇ ਸਾਰੇ ਹੀ ਬੱਚਿਆਂ ਨੂੰ ਟੈਸਟ ਮਿਲੂਗਾ, ਮਤਲਬ A to Z ਸਾਰੇ ਬੱਚਿਆਂ ਨੂੰ ਟੈਸਟ ਮਿਲ ਜੂਗਾ। ਤਾਂ ਉਹ ਟੈਸਟ ਹੋਊਗਾ ਤੁਹਾਡਾ 30 ਨੰਬਰ ਦਾ, ਤੇ ਕੋਸ਼ਿਸ਼ ਕਰਨੀ ਆ ਪੁੱਤ ਉਹਦੇ ਵਿੱਚੋਂ 25 ਤੋਂ 27 ਨੰਬਰ ਲੈਣ ਦੀ, ਠੀਕ ਆ, ਉਹਦੇ ਵਿੱਚ ਆਪਣਾ ਟੈਸਟ ਦੇ ਵਿੱਚੋਂ। ਓਕੇ, ਤਾਂ ਤੁਹਾਡੀ ਸਕਰੀਨ 'ਤੇ ਅਗਲਾ ਸਵਾਲ ਬਈ, ਸਿੱਖ ਧਰਮ ਵਿੱਚ ਸਿੱਖਾਂ ਨੂੰ ਸਰੀਰਕ ਤੌਰ 'ਤੇ ਕਸਰਤ ਕਰਨ ਲਈ ਸਭ ਤੋਂ ਪਹਿਲਾਂ ਕਿਹਨਾਂ ਨੇ ਉਤਸ਼ਾਹ ਕੀਤਾ? ਕਿਹਨਾਂ ਨੇ ਕਰਿਆ? ਗੁਰੂ ਰਾਮਦਾਸ ਜੀ ਨੇ ਕਰਿਆ, ਗੁਰੂ ਅੰਗਦ ਦੇਵ ਜੀ ਨੇ ਕਰਿਆ, ਗੁਰੂ ਅਰਜਨ ਦੇਵ ਜੀ ਨੇ ਕਰਿਆ, ਗੁਰੂ ਹਰਗੋਬਿੰਦ ਜੀ ਨੇ ਕਰਿਆ। ਕਿਹਨਾਂ ਨੇ ਕਰਿਆ? ਤਾਂ ਇਹਦਾ ਆਨਸਰ ਆ ਜਾਊਗਾ ਬਈ ਮੱਲ ਅਖਾੜਾ, ਉਹੀ ਸੇਮ ਚੀਜ਼, ਠੀਕ ਆ, ਗੁਰੂ ਅੰਗਦ ਦੇਵ ਜੀ ਨੇ, ਸਾਡੇ ਦੂਜੇ ਗੁਰੂ ਜੀ ਨੇ। ਤਾਂ ਸਾਡੇ ਛੇਵੇਂ ਗੁਰੂ ਜੀ ਵੀ ਆ ਗਏ। ਸਾਡੇ ਛੇਵੇਂ ਗੁਰੂ ਜੀ ਨੇ, ਜਿਵੇਂ ਆਪਾਂ ਦੇਖਿਆ ਸੀ ਗੁਰੂ ਨਾਨਕ ਦੇਵ ਜੀ ਨੇ ਕੀ ਸਟਾਰਟ ਕਰਿਆ ਸੀ? ਗੁਰੂ ਨਾਨਕ ਦੇਵ ਜੀ ਨੇ ਕੀਰਤਨ ਸਟਾਰਟ ਕੀਤਾ ਸੀ। ਪਹਿਲਾ ਕੀਰਤਨ ਸੀਗਾ ਭਾਈ ਮਰਦਾਨਾ ਜੀ ਸੀਗੇ, ਤੇ ਇਹਨਾਂ ਨੇ ਸਟਾਰਟ ਕੀਤਾ ਸੀ ਸਾਡੇ ਛੇਵੇਂ ਗੁਰੂ ਨੇ ਢਾਡੀ ਵਾਰਾਂ, ਵਾਰਾਂ ਗਾਉਣੀਆਂ, ਢਾਡੀ ਵਾਰਾਂ ਗਾਉਣੀਆਂ, ਤਾਂ ਇਸ ਸਟਾਰਟ ਕਰਿਆ ਸੀ ਸਾਡੇ ਛੇਵੇਂ ਗੁਰੂ ਨੇ। ਅਕਾਲ ਤਖਤ, ਅਕਾਲ ਤਖਤ ਹਰਿਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ, ਤਾਂ ਉਹ ਵੀ ਕੌਣ ਲੈ ਕੇ ਆਉਣਗੇ? ਹਰਗੋਬਿੰਦ ਜੀ ਲੈ ਕੇ ਆਉਣਗੇ ਸਾਡੇ ਛੇਵੇਂ ਗੁਰੂ। ਓਕੇ ਪੁੱਤ, ਤਾਂ ਅਕਾਲ ਤਖਤ ਇੱਥੇ ਆਊਗਾ। ਓਕੇ ਪੁੱਤ, ਉਦੋਂ ਅੱਗੇ ਹੇਠ ਲਿਖਿਆਂ ਵਿੱਚੋਂ ਕਿਹੜੇ ਰਾਗੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਸੀ? ਰਾਗੀ, ਓਕੇ, ਤਾਂ ਰਾਗੀ ਕਿਹੜੇ ਰਾਗੀ ਸੀਗੇ ਜਿਹੜੇ ਗੁਰੂ ਅੰਗਦ ਦੇਵ ਜੀ ਦੇ ਸਮੇਂ ਤੇ ਸੀ? ਦਾਸੂ, ਦਾਤੂ, ਮੋਹਨ ਜਾਂ ਮੋਹਣੀ, ਬਾਬਾ ਸੁੰਦਰ ਜਾਂ ਸੂਰਜਮੱਲ, ਸੱਤਾ ਜਾਂ ਬਲਵੰਡ। ਤਾਂ ਇਹਦਾ ਆਨਸਰ ਆਊਗਾ ਪੁੱਤ ਸੱਤਾ ਤੇ ਬਲਵੰਡ। ਓਕੇ, ਆਪਾਂ ਦੇਖਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ? 22 ਵਾਰਾਂ ਨੇ, ਠੀਕ ਆ। 21 ਵਾਰਾਂ ਸਾਡੇ ਗੁਰੂ ਸਾਹਿਬਾਨ ਦੀਆਂ, ਤਾਂ ਇੱਕ ਵਾਰ ਦੱਸੋ, ਇੱਕ ਵਾਰ ਕਿੰਨਾ ਦੀ ਆ? ਠੀਕ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਬੀਬੀ, ਮਤਲਬ ਵੈਸੇ ਔਰਤ ਨੂੰ ਬਹੁਤ ਸਨਮਾਨ ਦਿੱਤਾ ਪਿਆ, ਇੱਕ ਬੀਬੀ ਦਾ ਇੱਕ ਜਗ੍ਹਾ 'ਤੇ ਜ਼ਿਕਰ ਕੀਤਾ ਜਾਂਦਾ, ਤਾਂ ਉਸ ਬੀਬੀ ਦਾ ਨਾਮ ਵੀ ਦੱਸੋ, ਉਹ ਬੀਬੀ ਦਾ ਗੁਰੂ ਅੰਗਦ ਦੇਵ ਜੀ ਨਾਲ ਕੀ ਰਿਸ਼ਤਾ ਸੀ ਉਹ ਵੀ ਦੱਸੋ, ਉਹ PYQ ਆ, ਠੀਕ ਆ। ਬੀਬੀ ਖੀਵੀ ਜੀ, ਬੀਬੀ ਖੀਵੀ ਜੀ, ਖੀਵੀ ਜੀ, ਤਾਂ ਉਹ ਕੌਣ ਨੇ? ਗੁਰੂ ਅੰਗਦ ਦੇਵ ਜੀ ਦੇ ਮਤਲਬ ਧਰਮ ਪਤਨੀ, ਗੁਰੂ ਅੰਗਦ ਦੇਵ ਜੀ ਦੀ ਪਤਨੀ ਆ, ਠੀਕ ਹੈ ਪੁੱਤ। ਓਕੇ, ਅਗਲਾ ਸਵਾਲ ਆ ਗਿਆ, ਗੁਰੂ ਅੰਗਦ ਦੇਵ ਜੀ ਦੀ ਪਤਨੀ ਦਾ ਕੀ ਨਾਮ ਸੀਗਾ? ਬੀਬੀ ਖੀਵੀ, ਬੀਬੀ ਨਾਨਕੀ, ਮਾਤਾ ਗੁਜਰੀ, ਬੀਬੀ ਭਾਨੀ। ਤਾਂ ਗੁਰੂ ਅੰਗਦ ਦੇਵ ਜੀ ਦੀ ਮਤਲਬ ਧਰਮ ਪਤਨੀ ਦਾ ਨਾਮ ਸੀ ਬੀਬੀ ਖੀਵੀ, ਜਿਨ੍ਹਾਂ ਨੇ ਲੰਗਰ ਸਟਾਰਟ ਕਿਹਨਾਂ ਨੇ ਕਰਿਆ? ਲੰਗਰ ਸਟਾਰਟ ਕਰਿਆ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨੇ। ਲੰਗਰ ਸਿਸਟਮ ਕਿ ਇੱਕ ਲੰਗਰ ਕਿਹੜੇ ਤਰੀਕੇ ਨਾਲ ਤਿਆਰ ਹੋਊਗਾ, ਕਿਹੜੇ ਤਰੀਕੇ ਨਾਲ ਹੋਊਗਾ, ਲੰਗਰ ਸਿਸਟਮ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਕਿਹਨਾਂ ਨੇ ਦਿੱਤਾ? ਬੀਬੀ ਖੀਵੀ ਜੀ ਨੇ। ਬੀਬੀ ਖੀਵੀ ਜੀ, ਬੀਬੀ ਖੀਵੀ ਜੀ ਕੌਣ ਸੀ? ਗੁਰੂ ਅੰਗਦ ਦੇਵ ਜੀ ਦੀ ਧਰਮ ਪਤਨੀ ਸੀਗੀ। ਓਕੇ ਪੁੱਤ, ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿੰਨੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਹੋਇਆ? 16 ਸਾਲ ਦੀ ਉਮਰ 'ਚ, 17 ਸਾਲ ਦੀ 'ਚ, 18 ਸਾਲ ਦੀ 'ਚ, 15 ਸਾਲ ਦੀ 'ਚ। ਤਾਂ ਬੀਬੀ ਖੀਵੀ ਜੀ ਨਾਲ ਗੁਰੂ ਅੰਗਦ ਦੇਵ ਜੀ ਦਾ ਵਿਆਹ ਹੁੰਦਾ 15 ਸਾਲ ਦੀ ਉਮਰ ਦੇ ਵਿੱਚ।
ਓਕੇ, ਤਾਂ ਇਹ ਦੇਖੋ ਤੁਸੀਂ, ਗੁਰੂ ਅੰਗਦ ਦੇਵ ਜੀ ਦਾ ਵਿਆਹ ਸ਼੍ਰੀ ਦੇਵੀ ਚੰਦ ਜੀ ਦੀ ਸੁਪੁੱਤਰੀ ਬੀਬੀ ਖੀਵੀ ਜੀ ਨਾਲ 15 ਸਾਲ ਦੀ ਉਮਰ ਦੇ ਵਿੱਚ ਹੋਇਆ ਤੇ ਇਹ ਗੁਰੂ ਜੀ ਦੀ ਮਤਲਬ ਦੋ ਪੁੱਤਰ ਸੀ ਤੇ ਦੋ ਬੇਟੀ, ਬੀਬੀ ਅਮਰੋ ਤੇ ਬੀਬੀ ਅਨੋਖੀ। ਬੀਬੀ ਅਮਰੋ ਦਾ ਨਾਮ ਯਾਦ ਰੱਖਣਾ, ਬੀਬੀ ਅਮਰੋ ਦਾ ਨਾਮ ਯਾਦ ਰੱਖਣਾ, ਕਿਉਂਕਿ ਜਦੋਂ ਤੀਜੇ ਗੁਰੂ ਦੂਜੇ ਗੁਰੂ ਨੂੰ ਮਿਲਣਗੇ ਨਾ, ਜਦੋਂ ਤੀਜੇ ਗੁਰੂ ਦੂਜੇ ਗੁਰੂ ਜੀ ਨੂੰ ਮਿਲਣਗੇ ਤਾਂ ਉਹਨਾਂ ਦੇ ਵਿੱਚ ਬੀਬੀ ਅਮਰੋ ਜੀ ਮਤਲਬ ਯੋਗਦਾਨ, ਬੀਬੀ ਅਮਰੋ ਜੀ ਦਾ ਯੋਗਦਾਨ ਆ ਤੀਜੇ ਗੁਰੂ ਦਾ ਦੂਜੇ ਗੁਰੂ ਜੀ ਨਾਲ ਮਿਲਾਉਣ ਦਾ। ਓਕੇ, ਗੁਰੂ ਅੰਗਦ ਦੇਵ ਜੀ ਕਿਸ ਰਾਹੀਂ ਗੁਰੂ ਨਾਨਕ ਦੇਵ ਜੀ ਨੂੰ ਮਿਲੇ? ਗੁਰੂ ਨਾਨਕ ਦੇਵ ਜੀ ਨੂੰ ਗੁਰੂ ਜੀ ਕਿੱਥੇ ਮਿਲਦੇ ਨੇ? ਕਰਤਾਰਪੁਰ ਸਾਹਿਬ ਮਿਲਦੇ ਨੇ, ਕਰਤਾਰਪੁਰ ਸਾਹਿਬ ਮਿਲੇ ਨੇ। ਓਕੇ, ਕਰਤਾਰਪੁਰ ਕਹਿ ਲਓ। ਤਾਂ ਕਿਹਨਾਂ ਨੇ ਮਿਲਾਇਆ? ਭਾਈ ਜੇਠਾ ਜੀ ਨੇ, ਭਾਈ ਜੇਠਾ ਜੀ, ਭਾਈ ਜੈਤਾ ਜੀ, ਬੀਬੀ ਅਮਰੋ ਜੀ, ਬੀਬੀ ਭਾਨੀ ਜੀ। ਕਿਹਨਾਂ ਨੇ ਮਿਲਾਇਆ? ਤਾਂ ਮਿਲਾਇਆ ਬਈ ਭਾਈ ਜੇਤਾ ਜੀ ਨੇ ਮਿਲਾਇਆ। ਓਕੇ, ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਦੇ ਬਚਪਨ ਦਾ ਨਾਮ ਆ। ਬੀਬੀ ਅਮਰੋ ਆਪਾਂ ਪਿੱਛੇ ਦੇਖਿਆ, ਬੀਬੀ ਭਾਨੀ ਆਉਣ ਵਾਲੀ ਕਲਾਸਾਂ ਦੇ ਵਿੱਚ ਦੇਖਾਂਗੇ ਆਪਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਮੁਗਲ ਬਾਦਸ਼ਾਹ ਗੁਰੂ ਜੀ ਦਾ ਸਮਕਾਲੀ ਸੀ? ਕਿਹੜਾ ਮੁਗਲ ਬਾਦਸ਼ਾਹ ਗੁਰੂ ਜੀ ਦਾ ਸਮਕਾਲੀ ਸੀ? ਹਮਾਯੂ ਸੀ, ਜਹਾਂਗੀਰ ਸੀ, ਸ਼ਾਹਜਹਾਨ ਸੀ ਜਾਂ ਸਿਕੰਦਰ ਲੋਧੀ ਸੀ? ਸਿਕੰਦਰ ਲੋਧੀ ਦਾ ਸਾਡਾ ਹੈਗਾ ਗੁਰੂ ਨਾਨਕ ਦੇਵ ਜੀ ਦਾ ਸਮਕਾਲੀ। ਸ਼ਾਹਜਹਾਨ ਹੈਗਾ ਸਾਡੇ ਛੇਵੇਂ ਗੁਰੂ ਸਾਹਿਬਾਨ ਦਾ ਸਮਕਾਲੀ। ਜਹਾਂਗੀਰ ਹੈਗਾ ਸਾਡੇ ਪੰਜਵੇਂ ਗੁਰੂ ਤੇ ਛੇਵੇਂ ਗੁਰੂ ਸਾਹਿਬਾਨ ਦਾ ਸਮਕਾਲੀ। ਤੇ ਹਮਾਯੂ ਸੀਗਾ, ਹਮਾਯੂ ਕਿਹਦਾ ਪੁੱਤਰ ਆ? ਬਾਬਰ ਦਾ ਪੁੱਤਰ ਆ। ਠੀਕ ਆ, ਤਾਂ ਸਾਡੇ ਮਤਲਬ ਗੁਰੂ ਜੀ ਦਾ ਸਮਕਾਲੀ ਕੌਣ ਆ? ਹਮਾਯੂ ਆ। ਓਕੇ ਪੁੱਤ, ਤੇ ਅੱਜ ਵਾਲੀ ਕਲਾਸ ਦੇ ਵਿੱਚ ਇੰਨਾ ਹੀ। ਤਾਂ ਤੁਹਾਡੀਆਂ ਇਹ ਅੱਜ ਤਿੰਨ ਕਲਾਸਾਂ ਹੋ ਗਈਆਂ ਪੁੱਤ। ਹੁਣ ਜਿਹੜੀ ਤੁਹਾਡੀ ਅਗਲੀ ਕਲਾਸ ਆਊਗੀ, ਉਹਦੇ ਵਿੱਚ ਆਪਾਂ ਕਰਨੀ ਆ ਗੁਰਬਾਣੀ ਦੀਆਂ ਤੁਕਾਂ, ਕਿ ਕਿਹੜੀ ਬਾਣੀ ਕਿਹੜੀ, ਮਤਲਬ ਕਿਹੜੀਆਂ ਤੁਕਾਂ ਕਿਹੜੀ ਬਾਣੀ ਦੇ ਵਿੱਚੋਂ ਲੈਤੀਆਂ ਗਈਆਂ ਨੇ। ਰਾਗ ਆਪਾਂ ਕਰ ਲਏ ਸਾਰੀਆਂ ਬਾਣੀਆਂ ਦੇ। ਓਕੇ, ਤਾਂ ਹੁਣ ਗੁਰੂ ਜੀ ਦੇ 62 ਸ਼ਲੋਕ ਦੇ ਵਿੱਚੋਂ ਆਸਾ ਦੀ ਵਾਰ ਦੇ ਵਿੱਚ ਕਿੰਨੇ ਨੇ, ਮਾਝ ਦੀ ਵਾਰ 'ਚ ਕਿੰਨੇ ਨੇ, ਉਹ ਵਾਲੀਆਂ ਵੀ ਆਪਾਂ ਅਗਲੀ ਆਉਣ ਵਾਲੀ ਕਲਾਸ ਦੇ ਵਿੱਚ ਦੇਖਾਂਗੇ। ਬਾਕੀ ਜਦੋਂ ਇਹ ਤੁਹਾਡੇ ਦੋਵੇਂ ਗੁਰੂ ਸਾਹਿਬਾਨ ਹੋ ਗਏ ਤਾਂ ਫਿਰ ਤੁਹਾਡਾ ਹੋਊਗਾ ਟੈਸਟ, ਤੇ ਉਦੋਂ ਬਾਅਦ ਆਪਾਂ ਚੱਲਾਂਗੇ ਸਾਡੇ ਤੀਜੇ ਗੁਰੂ ਤੇ। ਤੇ ਨਾਲ ਇਹ ਤੋਂ ਬਾਅਦ ਪੁੱਤ ਹੁਣ ਤੁਹਾਡੀ ਕੱਲ੍ਹ ਦੀ ਕਲਾਸ ਆ ਰਹੀ ਆ ਗ੍ਰਾਮਰ ਦੀ, ਕਿਉਂਕਿ ਗ੍ਰਾਮਰ ਵੀ ਤਾਂ ਕਰਨੀ ਹੈ ਨਾ। ਉਹਦੇ ਵਿੱਚ ਆਪਾਂ ਚੱਕਾਂਗੇ ਸ਼ਬਦ, ਸ਼ਬਦ ਸ਼੍ਰੇਣੀਆਂ ਕਰਨੀਆਂ। ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ ਸਾਡੀਆਂ ਪੁੱਤ? 8 ਨੇ। ਤਾਂ ਕੱਲ੍ਹ ਨੂੰ ਜਿਹੜੀ ਕਲਾਸ ਆਊਗੀ, ਪਹਿਲਾਂ ਤਾਂ ਸ਼ਬਦ, ਸ਼ਬਦ ਰੂਪ ਕਿੰਨੇ ਨੇ, ਸ਼ਬਦ ਅਰਥ ਦੇ ਆਧਾਰ 'ਤੇ ਕਿੰਨੇ ਨੇ, ਉਹ ਸਾਰੀਆਂ ਬਾਅਦ ਵਿੱਚ ਸਾਡੀਆਂ ਸਟਾਰਟ ਹੋ ਜਾਣਗੀਆਂ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਦੇ ਵਿੱਚ ਕੱਲ੍ਹ ਵਾਲੀ ਕਲਾਸ 'ਚ ਆਪਾਂ ਕਰਾਂਗੇ ਨਾਮ। ਨਾਮ ਕਿੰਨੇ ਤਰ੍ਹਾਂ ਦਾ? 5 ਪ੍ਰਕਾਰ ਦਾ। ਤਾਂ ਉਸ ਤੋਂ ਬਾਅਦ ਤੁਹਾਡੀ ਇਹ ਕਲਾਸ ਦੇ ਵਿੱਚ ਨਾਲ ਨਾਲ ਤੁਸੀਂ ਗੁਰਮਤਿ ਕਾਵਿ ਦੇ ਨੋਟਸ ਬਣਾਉਣੇ ਨੇ, ਨਾਲ ਨਾਲ ਤੁਸੀਂ ਪੰਜਾਬੀ ਵਿਆਕਰਨ ਦੇ ਨੋਟਸ ਵੀ ਬਣਾਉਂਦੇ ਰਹਿਣਾ ਤੇ ਰਿਵੀਜ਼ਨ ਕਰਦੇ ਰਹਿਣਾ। ਕੋਈ ਵੀ ਪੇਪਰ ਹੁੰਦਾ, ਹੁਣ ਆਪਾਂ ਦੇਖਦੇ ਹਾਂ ਆਈ ਸੰਡੇ ਪੇਪਰ ਹੁੰਦੇ ਨੇ ਆਪਣੇ, PYQ ਵੀ ਦੇਖਣਾ ਕਿ ਹਾਂ ਜੋ ਵੀ ਅਸੀਂ ਕਰ ਰਹੇ ਹਾਂ, ਜੋ ਵੀ ਅਸੀਂ ਨੋਟਸ ਬਣਾਏ ਨੇ, ਕਿ ਉਹਨਾਂ ਦੇ ਵਿੱਚੋਂ ਵੀ ਮਤਲਬ ਕਵਰ ਹੋ ਰਿਹਾ ਦਾ ਜੋ ਵੀ ਪੇਪਰ ਹੋ ਰਹੇ ਨੇ, ਚਾਹੇ ਉਹ ਬੀ ਗਰੁੱਪ ਦੇ ਹੁੰਦੇ ਹੋਣ, ਚਾਹੇ ਸੀ ਗਰੁੱਪ ਦੇ ਹੁੰਦੇ ਹੋਣ। ਤੁਸੀਂ ਮਤਲਬ 2022, 23 ਤੇ 24, ਇਹ ਤਿੰਨੇ ਸਾਲਾਂ ਦੇ ਪੇਪਰ ਲਾ ਕੇ ਜਾਓ, ਠੀਕ ਆ। 70% ਪੇਪਰ ਤੁਹਾਡਾ ਪੁਰਾਣਾ ਹੀ ਰਿਪੀਟ ਹੁੰਦਾ। ਤੇ ਨੋਟਸ ਬਣਾਉਣੇ ਆ ਪੁੱਤ, ਜੋਬ ਦਾ ਸ਼ਾਰਟਕੱਟ ਹੀ ਇਹ ਆ, ਹੋਰ ਕੋਈ ਸ਼ਾਰਟਕੱਟ ਨਹੀਂ। YouTube 'ਤੇ ਬਾਰ-ਬਾਰ ਵੀਡੀਓ ਦੇਖ ਦੇਖ ਕੇ ਕਿਸੇ ਨੇ ਕਹਿ ਤਾ ਆਹ ਵੀਡੀਓ ਦੇਖ ਲਓ, ਆਹ ਵੀਡੀਓ ਦੇਖ ਲਓ, ਨਹੀਂ ਪੁੱਤ, ਇੱਕ ਵਾਰ ਤਸੱਲੀ ਨਾਲ ਸਿਲੇਬਸ ਕਰੋ, ਚੰਗੀ ਤਰੀਕੇ ਨਾਲ ਸਿਲੇਬਸ ਕਰਕੇ ਉਹ ਤੋਂ ਬਾਅਦ ਰੱਖੋ ਵੱਧ ਤੋਂ ਵੱਧ ਰਿਵੀਜ਼ਨ, ਠੀਕ ਆ। ਜਿਵੇਂ ਹੁਣ ਗੁਰਮਤਿ ਕਾਵਿ, ਭਗਤੀ ਕਾਵਿ, ਸੂਫੀ ਕਾਵਿ, ਜਿੰਨਾ ਵੀ ਇਹ ਸਾਡਾ ਮਤਲਬ ਪੰਜਾਬੀ ਦੇ ਵਿੱਚ ਜਿੰਨਾ ਵੀ ਕਰੰਟ ਅਫੇਅਰ ਆਊਗਾ, ਕਿਹੜੀ ਬੁੱਕ ਕਿੰਨਾ ਦੀ ਸੀਗੀ, ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ, ਇਹ ਸਾਰਾ ਉਹ ਆਪਾਂ ਕਰਾਂਗੇ, ਬਹੁਤ ਡਿਟੇਲ 'ਚ ਕਰਾਂਗੇ। ਬਟ ਤੁਹਾਡਾ ਮੇਨ ਕੰਮ ਕੀ ਹੈ? ਨੋਟਸ ਆਪਦੇ ਹੱਥੀਂ ਬਣਾਉਣਾ ਅਤੇ ਰਿਵੀਜ਼ਨ ਕਰਨਾ, ਅਤੇ ਜਿੰਨਾ ਵੀ ਟੈਸਟ ਟੈਲੀਗ੍ਰਾਮ 'ਤੇ ਆਇਆ ਕਰੂਗਾ ਸਾਰੇ ਹੀ ਬੱਚਿਆਂ ਨੇ ਦੇਣਾ ਟੈਸਟ, ਠੀਕ ਆ। ਉਹ ਤੋਂ ਬਾਹਰ ਨਹੀਂ ਜਾਊਗਾ, ਇਹ ਗੱਲ ਦੀ ਗਰੰਟੀ ਆ, ਠੀਕ ਆ। ਮੇਨ ਆਪਣੀ ਕੋਈ ਨਾ ਕੋਈ ਬੁੱਕ ਵੀ ਨਾਲ ਲੈ ਕੇ ਆਉਣੀ ਆ, ਇੱਦਾਂ ਨਹੀਂ ਹੈ ਕਿ ਮਤਲਬ ਕਲਾਸਾਂ 'ਤੇ ਡਿਪੈਂਡ। ਜਿਵੇਂ ਨਰਿੰਦਰ ਸਿੰਘ ਦੁੱਗਲ ਦੀ ਲੈ ਲਓ, ਜਾਂ ਨੌਵੀਂ ਦਸਵੀਂ ਦੀ ਕੋਈ ਵੀ ਬੁੱਕ ਚੱਕ ਲਓ, ਨੌਵੀਂ ਦਸਵੀਂ ਦੇ ਵਿੱਚ ਕੋਈ ਵੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਤੁਹਾਡੇ ਕੋਲ ਮਤਲਬ ਕੋਈ ਵੀ ਬੁੱਕ ਚੱਕੋ, ਉਹਨੂੰ ਪੜ੍ਹੋ ਸਾਰੀ ਨੂੰ, ਨਾਲ ਨਾਲ PYQ ਲਾਈ ਚੱਲੋ, ਨਾਲ ਨਾਲ ਰਿਵੀਜ਼ਨ ਕਰੀ ਚੱਲੋ, ਠੀਕ ਆ। ਇੱਕ ਜਗ੍ਹਾ ਤੋਂ ਆਪਦਾ ਸਿਲੇਬਸ ਸਾਰਾ ਹੀ ਕਵਰ ਕਰੋ। ਇੱਦਾਂ ਨਹੀਂ ਅੱਜ YouTube 'ਤੇ ਆਹ ਕਲਾਸ ਮਿਲ ਗਈ, ਆਹ ਦੇਖ ਲਈ, ਕੱਲ੍ਹ ਨੂੰ ਆਹ ਕਲਾਸ ਮਿਲ ਗਈ, ਕੁਛ ਲਿਖਿਆ ਨਹੀਂ। ਨਹੀਂ ਨਹੀਂ, ਜੇ ਤੁਸੀਂ ਇਹ 18 ਸਵਾਲ ਦੇਖ ਕੇ ਟਪਾਏ ਨੇ, ਮੈਂ ਗਰੰਟੀ ਦਿੰਦੀ ਹਾਂ ਇਹਦੇ 'ਚੋਂ 2 ਜਾਂ 3 ਯਾਦ ਰਹਿ ਜਾਣਗੇ, ਠੀਕ ਆ, ਜ਼ਿਆਦਾ ਨਹੀਂ। ਜੇ ਤੁਸੀਂ ਇਹਨਾਂ ਨੂੰ ਲਿਖ ਲਿਆ ਪੁੱਤ, ਨਾਲ ਲਗਾਤਾਰ 3 ਤੋਂ 4 ਦਿਨ ਰਿਵੀਜ਼ਨ ਕਰੀ, 101% ਤੁਹਾਨੂੰ ਯਾਦ ਰਹੂਗਾ, ਚਾਹੇ ਤੁਸੀਂ ਕੱਲ੍ਹ ਨੂੰ ਜਾ ਕੇ ਕਿਸੇ ਹੋਰ ਨੂੰ ਕਰਵਾ ਦਿਓ, ਠੀਕ ਆ ਪੁੱਤ। ਆਪਦੇ ਹੱਥੀਂ ਨੋਟਸ ਬਣਾਉਣੇ ਨੇ, ਰਿਵੀਜ਼ਨ ਕਰਨੀ ਆ ਅਤੇ ਕਿਤੋਂ ਵੀ ਆਪਣਾ ਸਿਲੇਬਸ ਸਾਰਾ ਕਵਰ ਕਰਨਾ, ਠੀਕ ਆ। ਜਿਵੇਂ ਗੁਰਮਤਿ ਕਾਵਿ ਆ ਤਾਂ ਪਹਿਲਾਂ ਸਾਰਾ ਗੁਰਮਤਿ ਕਾਵਿ ਹੋਵੇ, ਉਹ ਤੋਂ ਬਾਅਦ ਭਗਤੀ ਕਾਵਿ, ਫਿਰ ਸੂਫੀ ਕਾਵਿ, ਠੀਕ ਆ, ਕਿੱਸਾ ਕਾਵਿ, ਵਾਰ ਕਾਵਿ, ਜੰਗਨਾਮੇ, ਜਿੰਨੀਆਂ ਵੀ ਚੀਜ਼ਾਂ ਹੈਗੀਆਂ ਨੇ ਬਹੁਤ ਛੇਤੀ ਹੋ ਜਾਂਦੀਆਂ ਨੇ। ਜਿਵੇਂ ਹੁਣ ਇਹਦੇ ਵਿੱਚ ਤੁਹਾਡਾ ਪੇਪਰ ਏ ਦੇ ਆ ਅਤੇ ਪੇਪਰ ਬੀ ਦੇ ਵਿੱਚ 13 ਜਾਂ 15 ਦੀ ਆਉਂਦੀ ਆ, ਤਾਂ ਤੁਸੀਂ ਮੰਨ ਕੇ ਚੱਲੋ ਇੱਕ ਮਹੀਨੇ ਦੇ ਵਿੱਚ ਤੁਹਾਡਾ ਇਹ ਕਵਰ ਹੋ ਜਾਂਦਾ, ਠੀਕ ਆ। ਜਿਵੇਂ ਹੁਣ ਤੁਸੀਂ ਮਤਲਬ ਦੇਖਦੇ ਹੋ ਤੁਹਾਡੀ ਜਿਹੜੀ GK ਉਹ 25 ਨੰਬਰ ਦੀ ਆ, ਜੇ ਤੁਸੀਂ ਕਹਿੰਦੇ ਕਿ 25 ਨੰਬਰ ਦੀ GK ਤੁਹਾਨੂੰ 4 ਮਹੀਨੇ ਲੈ ਜਾਂਦੀ ਆ, ਤਾਂ ਪੁੱਤ ਇਹ ਤਾਂ ਤੁਹਾਡੀ ਇੱਕ ਮਹੀਨੇ ਦੇ ਵਿੱਚ ਤਿਆਰ ਹੁੰਦੇ ਨੇ ਦਾ ਨਾਲ ਕਿ 13 ਦੇ ਵਿੱਚੋਂ 12 ਨੰਬਰ ਲੈਣੇ ਬਹੁਤ ਸੌਖੇ ਨੇ। ਵੈਸੇ ਜੇ ਚੰਗੀ ਤਰੀਕੇ ਨਾਲ ਮੌਕ ਦੇ ਰਹੇ ਹੋ ਤਾਂ 13 ਚੋਂ 13 ਵੀ ਲਿਜਾ ਸਕਦੇ ਹੋ, 101% ਅਸੀਂ ਗਰੰਟੀ ਨਾਲ ਕਹਿ ਸਕਦੇ ਹਾਂ। ਬਟ ਮੇਨ ਕੀ ਆ? ਰਿਵੀਜ਼ਨ ਅਤੇ ਮੌਕ, PYQ, ਠੀਕ ਆ। PYQ ਹੀ ਦੱਸਣਗੇ ਕਿ ਹਾਂ ਸਿਲੇਬਸ ਕਵਰ ਹੋ ਵੀ ਰਿਹਾ ਕਿ ਨਹੀਂ ਹੋ ਰਿਹਾ। ਓਕੇ ਪੁੱਤ, ਠੀਕ ਆ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਕੱਲ੍ਹ ਨੂੰ ਤੁਹਾਡੀ ਕਲਾਸ ਹੋਊਗੀ ਗ੍ਰਾਮਰ ਦੀ, ਨੋਟਸ ਬਣਾਉਣੇ ਆ, ਕੋਈ ਵੀ ਕੋਈ ਡਾਊਟ ਹੋਵੇ, ਕਿਤੇ ਕੋਈ ਮਤਲਬ ਚੇਂਜ ਕਰਵਾਉਣਾ ਹੋਵੇ ਜਾਂ ਕਿਤੇ ਕੁਛ ਬੋਲਣ 'ਚ ਗਲਤੀ ਹੋ ਗਈ ਹੋਵੇ, ਉਹਦੇ ਵਾਸਤੇ ਸੌਰੀ। ਬਾਕੀ ਕਮੈਂਟ ਕਰੋ, ਆਨਸਰ ਤੁਹਾਨੂੰ ਜ਼ਰੂਰ ਦੇਵਾਂਗੇ। ਅਤੇ ਸ਼ੁਕਰੀਆ, ਲਾਈਕ ਕਰ ਦਿਓ, ਉਹ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਪੁੱਤ, ਅਤੇ ਆਉਣ ਵਾਲੀ ਕਲਾਸ 'ਚ ਮਿਲਦੇ ਹਾਂ। ਸ਼ੁਕਰੀਆ।